ਕਿਲੋਮੀਟਰ।
ਹਾਂ, ਵੀਹ ਪੱਚੀ ਕਿਲੋਮੀਟਰ ਹੋਣਾ।
ਪਹਾੜੀ ਲੋਕ ਵੈਸੇ ਵੀ ਤੇਜ਼ ਤੁਰਦੇ ਨੇ, ਹਨਾ, ਆਦਤ ਬਣ ਜਾਂਦੀ ਆ।
ਹਾਂ ਹਾਂ, ਤੇ ਪਹਾੜੀ ਹਾਂ, ਆਦਤ ਬਣ ਜਾਂਦੀ ਫਿਰ, ਬਚਪਨ ਉੱਥੇ ਦਾ ਹੈ ਸਾਡਾ। ਹੁਣ ਸਾਨੂੰ ਪਹਾੜੀ ਤੇ ਚੱਲਣਾ ਕੋਈ ਮੁਸ਼ਕਲ ਨਹੀਂ ਸਮਝਦੇ ਅਸੀਂ।
ਸਹੀ ਗੱਲ, ਜੰਮੇ ਪਲੇ ਉੱਥੇ। ਹਾਂ ਹਾਂ ਹਾਂ, ਆਪਾਂ ਹੁਣ ਇੱਥੋਂ ਤੁਰ ਕੇ ਆਏ ਕਿਲੋਮੀਟਰ ਦੇ ਲਓ, ਮੈਂ ਸੌ ਸਹੀ ਹੋ ਗਿਆ ਤਾਂ ਤੈਨੂੰ ਪਤਾ ਵੀ ਨਹੀਂ ਲੱਗਿਆ।
ਹਾਂ ਹਾਂ, ਨਹੀਂ, ਸਾਨ ਸਾਨੂੰ ਨਹੀਂ ਆਹ ਤਾਂ ਇਹਦਾ ਪਲਾਨ ਹੈ ਉਸਤਾਦ, ਇਹਦੇ ਤੇ ਕੋਈ ਚੱਕਰ ਹੀ ਨਹੀਂ।
ਹਾਂ ਹਾਂ,
ਅਸੀਂ ਪਹਾੜੀ ਤੇ ਚੜ੍ਹਨ ਵਾਲੇ ਹਾਂ।
ਸਹੀ ਗੱਲ।
ਹਾਂ,
ਤੇ ਬਈ ਉੱਥੇ ਜਿਵੇਂ ਮੰਨ ਲਓ ਵੀ ਰਹਿਣਾ ਸਹਿਣਾ ਹਨਾ ਲੋਕਾਂ ਦਾ ਅਲੱਗ ਹੈ।
ਅਲੱਗ ਹੈ, ਅਲੱਗ ਹੈ।
ਇੱਕ ਮੈਂ ਦੇਖਿਆ ਕਸ਼ਮੀਰ ਦੇ ਵਿੱਚ ਵੀ ਬੈੱਡ ਨਹੀਂ ਹੁੰਦੇ, ਇਹ ਕੀ ਕਾਰਨ ਹੈ?
ਹਾਂ, ਦੇਖ ਉਸਤਾਦ, ਬੈੱਡ ਦਾ ਇਹ ਕਾਰਨ ਹੈ ਜੇ ਹਰ ਲੋਕ ਬੈੱਡ ਉੱਪਰ ਜਿਹੜਾ ਨਾ ਸੋਣਾ ਪਸੰਦ ਨਹੀਂ ਕਰਦੇ ਸਾਡੇ ਵਿੱਚ।
ਠੀਕ ਹੈ।
ਔਰ ਫੈਮਿਲੀ ਸਾਡੇ ਵਿੱਚ ਸਭ ਤੋਂ ਜ਼ਿਆਦਾ ਪਸੰਦ ਇਹ ਚੀਜ਼ ਕਰਦੇ ਜੇ ਪੂਰਾ ਪਰਿਵਾਰ ਇਕੱਠਾ ਸੋਏ।
ਠੀਕ ਹੈ।
ਇੱਕ ਬੈੱਡ ਤੇ ਸਾਰਾ ਪਰਿਵਾਰ ਇਕੱਠਾ ਨਹੀਂ ਜਾ ਸਕਦਾ।
ਨਹੀਂ ਸੌਂਦਾ, ਹਾਂ, ਥੱਲੇ ਗੱਦੇ ਲਾਏ ਵੇ।
ਹਾਂ, ਥੱਲੇ ਜਿੱਥੇ ਸਾਡੇ ਵਿੱਚ ਸਭ ਤੋਂ ਬ- ਸਭ ਤੋਂ ਖੁਸ਼ਕਿਸਮਤ ਜਿਹਨੂੰ ਕਹਿੰਦੇ ਨਾ, ਜਿਹੜੇ ਕਹਿੰਦੇ ਜੇ ਪਰਿਵਾਰ ਵੀ ਸਾਰਾ ਪਰਿਵਾਰ ਇਕੱਠਾ ਸੌਂਦਾ ਜੀ, ਇਕੱਠੇ ਰਹਿੰਦੇ, ਲੰਗਰ ਇੱਕ ਹੈ, ਰੋਟੀ ਇੱਕ ਬੰਦਾ ਪਕਾ ਰਿਹਾ, ਸਾਰੇ ਖਾ ਰਹੇ।
ਹਾਂਜੀ ਹਾਂਜੀ। ਠੀਕ ਹੈ, ਜਦੋਂ ਮੰਨ ਲਓ ਵੀ ਮੈਰਿਜ ਹੋ ਜਾਂਦੀ, ਚਲੋ ਉਦੋਂ ਅਲੱਗ-ਅਲੱਗ ਆਪਣੇ ਆਪਣੇ ਰੂਮ।
ਆਹ ਚੀਜ਼ ਆ। ਹਾਂ, ਉਹ ਉਹ ਤਾਂ ਫਿਰ ਅੱਜ ਦੇ ਟਾਈਮ ਹੀ ਹੁਣ ਜਿਹੜੇ ਕੁੜੀਆਂ ਮੁੰਡੇ ਆਪਣੇ ਆਪਣੇ ਸੋਚ ਹੋ ਗਈ।
ਹਾਂ, ਬਿਲਕੁਲ ਬਿਲਕੁਲ, ਜਾਣੀ ਪੁਰਾਣੇ ਜ਼ਮਾਨੇ ਦੇ ਵਿੱਚ ਇਦਾਂ ਹੀ ਸੀ।
ਹਾਂ, ਏਦਾਂ ਹੀ ਸੀ। ਅਸੀਂ ਚਾਰ ਭਰਾ, ਅਸੀਂ ਚਾਰ ਭਰਾ, ਮੇਰੇ ਵੱਡੇ ਭਰਾ ਭਾਈ ਨੂੰ ਸੋਲਾਂ ਸਾਲ ਹੋ ਗਏ।
ਮੈਂ ਕਸ਼ਮੀਰ।
ਅੱਜ ਅੱਜ ਤੋੜੀ ਵੀ ਇਕੱਠੇ ਆ।
ਅੱਛਾ ਜੀ।
ਵੱਡੇ ਭਾਈ ਦੀ ਕੁੜੀ ਦਾ ਵਿਆਹ ਹੈ, ਉਹ ਦੋ ਮਹੀਨੇ ਬਾਅਦ ਦਸੰਬਰ ਵਿੱਚ, ਇਹ ਮਹੀਨੇ ਬਾਅਦ ਦਸੰਬਰ, ਅਗਲੇ ਦਸੰਬਰ ਵਿੱਚ ਵਿਆਹ ਹੈ।
ਠੀਕ ਹੈ ਜੀ। ਹਾਂ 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 ਹਾਂ, ਠੀਕ ਹੈ।
ਤੇ ਅਜੇ ਥੋੜੀ ਆਪਣਾ ਅਲੱਗ ਹੋਣ ਵਾਲਾ ਸਿਸਟਮ ਹਾਂਜੀ ਤਾਂ ਹੋਇਆ ਨਹੀਂ ਹੈ, ਲੇਕਿਨ ਹੁਣ ਹੋ ਜਾਏਗਾ ਵਾ।
ਠੀਕ ਹੈ ਨਹੀਂ। ਠੀਕ ਹੈ, ਠੀਕ।
ਹਾਂ, ਇਕੱਠਾ ਹੀ ਚੱਲਦਾ ਪਿਆ।
ਤੇ ਬਈ ਜਿਵੇਂ ਤੁਹਾਡੇ ਮੰਨ ਲਓ ਬਾਰਡਰ ਏਰੀਆ ਨਾ, ਬਾਰਡਰ ਨੇੜੇ ਹੈ, ਤਾਂ ਤੁਹਾਨੂੰ ਕੁਝ ਮੁਸ਼ਕਲਾਂ ਵੀ ਆਉਂਦੀਆਂ ਹੋਣੀਆਂ ਨੇ ਵੀ ਜਿਵੇਂ ਮੰਨ ਲਓ ਉਧਰ ਮਿਲੀਟੈਂਸੀ ਰਹੀ ਹੈ।
ਹਾਂ, ਬਹੁਤ ਆਉਂਦੀਆਂ ਸਾਰ, ਬਹੁਤ ਸਾਧ, ਬਹੁਤ ਜ਼ਿਆਦਾ ਹੈ।
ਅੱਛਾ।
ਇਹ ਇੱਥੇ ਮੁਸ਼ਕਲ ਆ। ਲੋਕੀ ਕੀ ਕਹਿੰਦਾ, ਕਹਿੰਦੇ ਜੰਗ ਹੋ ਜਾਏ।
ਹਾਂ।
ਜੇ ਜੰਗ, ਅਸਲੀ ਜੰਗ ਦੇ ਬਾਰੇ ਅਗਰ ਕਿਸੇ ਨੂੰ ਪੁੱਛਣਾ ਹੋਵੇ ਤੇ ਜਾ ਕੇ ਜਾ ਫ- ਜਿਹੜੀ ਬਾਰਡਰ ਤੇ ਫੋਰਸ ਹੈ, ਫੌਜ ਹੈ, ਮਿਲਟਰੀ ਹੈ, ਜਾਂ ਤਾਂ ਮਿਲਟਰੀ ਨੂੰ ਪੁੱਛੋ ਜੇ ਜੰਗ ਕੀ ਹੁੰਦਾ, ਤੇ ਜਾਂ ਜਿਹੜੀ ਪਬਲਿਕ ਬਾਰਡਰ ਤੇ ਹੈ ਨਾ, ਜਿਹੜੀ ਨੁਕਸਾਨ ਝੇਲ ਰਹੀ ਹੈ, ਠੀਕ ਹੈ ਨੀ, ਉਹਨਾਂ ਲੋਕਾਂ ਨੂੰ ਪੁੱਛੋ ਜੰਗ ਕੀ ਚੀਜ਼ ਹੈ।
ਹਾਂਜੀ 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 ਹਾਂਜੀ। ਨੇੜੇ ਨੇੜੇ ਰਹਿੰਦੀ ਹੈ। ਬਿਲਕੁਲ ਬਿਲਕੁਲ। ਪੁੱਛੋ ਵੀ ਜੰਗ ਕੀ ਚੀਜ਼ ਆ। ਸਹੀ ਗੱਲ ਆ।
ਦੇਖੋ, ਆਹ ਲੋਕ ਜਿਹੜੇ ਇੱਧਰ ਪੰਜਾਬ ਵਾਲੇ, ਇੱਧਰ ਵਾਲੇ, ਇਹਨਾਂ ਨੇ ਇੱਕ ਜੰਗ ਦੇਖੀ ਹੈ ਉੱਨੀ ਸੌ ਸੰਤਾਲੀ ਵਾਲੀ। ਉਹ ਤੋਂ ਬਾਅਦ ਇਹਨਾਂ ਨੇ ਕੋਈ ਜੰਗ ਦੇਖੀ ਨਹੀਂ ਹੈ, ਸੁਣਦੇ ਪਏ ਨੇ।
ਹਾਂ, ਜਾਂ ਨਹੀਂ, ਚਲੋ ਉਸ ਤੋਂ ਬਾਅਦ ਚੋਂ ਇਕਹੱਤਰ ਦੀ ਜੰਗ ਐਰਾ ਵਗੈਰਾ ਹੋਈਆਂ ਨੇ, ਪੰਜ ਚਾਰ ਜੰਗਾਂ ਹੋਈਆਂ ਨੇ, ਪਰ ਉਹ ਚਲੋ ਆਪਾਂ ਤਾਂ ਹੈ ਨਹੀਂ ਸੀ ਨਾਰਮਲੀ।
ਹਾਂ, ਨਹੀਂ, ਨਾਰਮਲ ਹੀ ਹੋਈ ਹੈ ਨਾ।
ਹਾਂ ਹਾਂ
ਹਾਂ, ਲੇਕਿਨ ਆਹ ਜਿਹੜੀ ਜਿਹੜੀ ਛੋਟੀਆਂ ਜੰਗ ਹੁੰਦੀ, ਜਿਵੇਂ ਹੁਣ ਆਪਰੇਸ਼ਨ ਸਿੰਦੂਰ ਹੋਇਆ ਸੀ, ਆਹ ਦੇਖ ਲੈ ਭਾਈ, ਸਾਡੇ ਰਜੌਰੀ ਦੇ ਵਿੱਚ ਜਿਹੜੇ ਸਿਵਲਿੰਗ ਹਨ, ਘੱਟ ਤੋਂ ਘੱਟ ਵੀ ਡੇਢ ਸੌ ਬੰਦਾ ਪਲੱਸ ਜਿਹੜਾ ਹੈ ਵਿਚਾਰਾ ਗਿਆ।
ਹਾਂ ਹਾਂ ਹਾਂ। ਅੱਛਾ ਜੀ, ਜਿਹੜੇ ਮਾਰੇ ਗਏ ਵਿਚਾਰੇ।
ਹਾਂ, ਔਰ ਸਾਡੇ ਵਿੱਚ ਇੱਕ ਐਸੀ ਵੀ ਫੈਮਿਲੀ ਆ, ਉਹ ਬਹੁਤ ਬੜੀ ਮਸ਼ਹੂਰ ਹੋਈ ਸੀ। ਉਹ ਦੋ ਬੱਚੇ ਨਾ ਜੁੜਾਂਦੇ ਹਨ।
ਅੱਛਾ ਜੀ।
ਦੋਨੋਂ, ਬ- ਇੱਕ ਬ- ਬੱਚੀ ਹੈ, ਇੱਕ ਬੱਚਾ ਹੈ।
ਅੱਛਾ।
ਇੱਕ ਹੀ ਡੇਟ ਹੈ ਉਹਨਾਂ ਦੀ, ਦੋਨੋਂ ਦੀ ਡਿਲੀਵਰੀ ਦੀ ਸੇਮ ਡੇਟ ਹੈ, ਜਨਮ ਦਿਨ।
ਠੀਕ ਹੈ, ਜਿਵੇਂ ਆਪਣਾ ਵੀ ਜੁੜ ਜੁੜਵਾ ਬੱਚੇ ਹੋਏ ਨੇ, ਜੁੜਵਾ ਬੱਚੇ, ਹਾਂ।
ਹਾਂ, ਜੁਆਇੰਟ, ਹਾਂ, ਜੁੜਵਾ ਹੋਏ। ਲੇਕਿਨ ਜਦੋਂ ਉਹਦੇ ਆਪਰੇਸ਼ਨ ਸਿੰਦੂਰ ਦੇ ਵਿੱਚ ਉਹ ਜਦੋਂ ਮਾਰੇ ਗਏ ਨਾ, ਉਹ ਦੋਨੋਂ ਇਕੱਠੇ ਮਾਰੇ ਗਏ।
ਹਾਂਜੀ।
ਔਰ ਪਿਓ ਦੇ ਨੂੰ ਪੱਚੀ ਦਿਨ ਤੋਂ ਬਾਅਦ ਹੋਸ਼ ਆਈ ਦੁਨੀਆ ਤੇ ਜੇ ਮੈਂ ਦੁਨੀਆ ਤੇ ਆ, ਔਰ ਪੱਚੀ ਦਿਨ ਤੋਂ ਬਾਅਦ ਪਤਾ ਚੱਲਿਆ ਮੇਰੀ ਬੱਚੀ ਵੀ ਚੱਲ ਗਈ ਤੇ ਬੱਚਾ ਵੀ ਚੱਲ ਗਿਆ।
ਅੱਛਾ।
ਓਏ, ਇਹ ਹੁੰਦੀ ਹੈ ਜੀ ਜੰਗ।
ਆ ਉਹ ਬੰਦੇ ਦੇ ਦਿਲ, ਉਹ ਬੰਦੇ ਦੇ ਦਿਲ ਕੀ ਬੀਤਦੀ ਹੋਣੀ ਹੈ ਜੇ ਜੰਗ ਕੀ ਸੀ।
ਇੱਕੋ ਦਿਨ ਜੰਮੇ, ਇੱਕੋ ਦਿਨ ਹੀ ਦੁਨੀਆ ਚਲੇ ਗਏ ਦੋਨੋਂ ਇਕੱਠੇ, ਘਰ 'ਚ ਘਰ ਹੀ ਖਤਮ ਹੋ ਗਿਆ, ਧੀ ਵੀ ਚਲੇ ਗਈ, ਪੁੱਤ ਵੀ ਚਲੇ ਗਿਆ।
ਇੱਕੋ ਦਿਨ ਟੁਰ ਗਏ, ਦੋ- ਦੋਨੋਂ ਇਕੱਠੇ ਟੁਰ ਗਏ। ਘਰ ਘਰ ਖਤਮ ਹੋ ਗਿਆ, ਪੂਰੀ ਫੈਮਿਲੀ ਖਤਮ ਹੋ ਗਿਆ। ਜਿਹਨੇ ਆਈ ਦੋਏ ਸੀ, ਇੱਕ ਬੱਚਾ ਇੱਕ ਬੱਚੀ। ਬੰਦਾ ਬਹੁਤ ਖੁਸ਼ ਸੀ ਜੇ ਮੇਰੀ ਫੈਮਿਲੀ ਬਹੁਤ ਸੋਹਣੀ ਹੈ, ਰੱਬ ਨੇ ਬਹੁਤ ਅੱਛਾ ਦਿੱਤਾ, ਦੋਨੋਂ ਇਕੱਠੇ ਦਿੱਤੇ, ਆਪ ਦੋਨੋਂ ਇਕੱਠੇ ਰੱਬ ਨੇ ਲੈ ਵੀ ਲਏ।
ਇਹ ਹੁੰਦਾ ਹੈ ਜੰਗ, ਇਹਨੂੰ ਕਹਿੰਦੇ ਜੰਗ, ਠੀਕ ਹੈ।
ਜੰਗ ਜੰਗ ਉਹਨਾਂ ਨੂੰ ਬਹੁਤ ਪਤਾ ਦੇਖੋ।
ਟੀਵੀ ਦੇ ਟੀਵੀ ਦੇ ਉੱਤੇ ਬਹਿ ਕੇ ਫੜਾ ਮਾਰਨੇ, ਅਸੀਂ ਪਾਕਿਸਤਾਨ ਨੂੰ ਖਤਮ ਕਰ ਦਾਂਗੇ, ਅਸੀਂ ਉਹ ਕਰ ਦਾਂਗੇ, ਆਹ ਕਰ ਦਾਂਗੇ ਜੀ ਇਹ।
ਹਾਂ, ਕੁਛ ਨਹੀਂ ਉਸਤਾਦ, ਨਾ ਪਾਕਿਸਤਾਨ ਇੰਡੀਆ ਨੂੰ ਖਤਮ ਕਰ ਸਕਦਾ, ਨਾ ਹਿੰਦੁਸਤਾਨ ਪਾਕਿਸਤਾਨ ਨੂੰ। ਖਾਲੀ ਇਹ ਪਬਲਿਕ ਜਿਹੜੀ ਗਰੀਬ ਗਰੂਬਾ ਹੈ, ਮਾਰਬਾਜੀ ਉਹਦੀ ਹੋ ਜਾਣੀ ਹੈ ਔਰ ਉਹ ਵੀ ਰਹੀ ਆ।
ਬਿਲਕੁਲ ਬਿਲਕੁਲ, ਬਸ ਬਸ ਬਸ, ਇਹ ਰਾਜਨੀਤਿਕ ਲੜਾਈਆਂ ਨੇ
ਹੋਰ ਲੜਾਈਆਂ ਵਾ, ਰਾਜਨੀਤੀ ਲੜਾਈਆਂ ਨੇ। ਇਹਦੇ ਵਿੱਚ ਆਮ ਪਬਲਿਕ ਗਰੀਬ ਪ- ਪਿਸਿਆ ਜਾਂਦਾ, ਜਿਹੜਾ ਬਾਰਡਰ ਦੇ ਕੋਲ ਹੈ ਉਹ ਲੋਕੀ ਜ਼ਿਆਦਾ ਪਿਸਿਆ ਜਾਂਦੇ।
ਤੇ ਹੂੰ ਹੂੰ
ਹੁਣ ਦੇਖੋ ਆ ਜੀਆਂ
ਸਹੀ ਗੱਲ ਆ, ਕਿਉਂਕਿ ਜਦੋਂ ਮਿਲੀਟੈਂਸੀ ਦਾ ਦੌਰ ਹੈ ਬਾਈ, ਤੁਸੀਂ ਤਾਂ ਦੋਵੇਂ ਪਾਸੇ ਪਿਸੇ ਗਏ।
ਦੋਵੇਂ ਪਾਸੇ ਪਿਸੇ ਗਏ।
ਜੇ ਤਾਂ ਰੋਟੀ ਖਵਾਉਂਦੇ ਹੋ ਤਾਂ ਵੀ ਮਰਦੇ ਨੇ, ਤਾਂ ਵੀ ਮਰਦੇ ਆ,
ਜੇ ਨਾ ਖਵਾਵਾਂਗੇ ਤੇ ਤਾਂ ਵੀ ਉਹਨਾਂ ਨੇ ਮਾਰਤਾ
ਤਾਂ ਮਿਲ ਜੇ ਨਹੀਂ ਖਵਾਉਂਦਾ ਮਿਲੀਟੈਂਟਾਂ ਨੇ ਮਾਰ ਦੇਣਾ, ਤਾਂ ਸਰਕਾਰ ਨੇ ਚੱਕ ਲੈਣਾ।
ਮਿਲਦਾ, ਤੇ ਜੇ ਖਵਾ ਦਿੱਤੀ ਤੇ ਫਿਰ ਦੇਖ ਲੈ ਸਰਕਾਰ ਨੇ ਮਾਰ ਦਿੱਤਾ, ਅਸੀਂ ਦੇਸ਼ ਦਰੋਹੀ ਹੋ ਗਏ।
ਸਹੀ ਗੱਲ ਬਾਈ।
ਠੀਕ ਹੈ ਨੀ?
ਇੱਕ ਪਿੱਛੇ ਜੇ
ਅਸੀਂ ਦੋਨੋਂ ਪਾਸੇ ਦੇਖ ਲੈ, ਦੋਨੋਂ ਸਾਈਡੋਂ ਫਸੇ ਦੇ ਆ।
ਦੋ ਸਾਡੇ ਬਚ ਕੇ ਰਹਿਣਾ, ਹਾਂ
ਜੇ ਦੋਨੋਂ ਸਾਈਡੋਂ ਖਾਨਾ ਆ ਗਈ, ਤੁਸੀਂ ਕਿਹੜੀ ਸਾਈਡ ਜਾਓਗੇ?
ਫਿਰ ਸਰ ਜਾਓ। ਸਹੀ ਗੱਲ, ਜਿਹਦੇ ਹੱਥ ਹੀ ਗੰਨ ਉਹ ਤੋਂ ਡਰਨਾ ਹੀ ਪੈਣਾ।
ਠੀਕ ਹੈ, ਉਦੋਂ ਡਰਨਾ ਪੈਂਦਾ ਆਪਣੀ ਜਾਨ ਦੇ ਮਾਰੇ, ਫਿਰ ਛੱਪ ਕੇ ਚੋਰੀ ਵੀ ਭਾਈ ਕਰਨਾ ਪੈਂਦਾ।
ਇੱਕ ਵੀਰੇ ਉਹ ਜਿਹੜੀ ਗੱਲ ਸੀਗੀ ਬੱਕਰਵਾਲ ਕੁੜੀ ਵਾਲੀ ਬੜੀ ਮਸ਼ਹੂਰ ਹੋਈ ਸੀ, ਕਈ ਬੰਦੇ ਕਹਿੰਦੇ ਵੀ ਝੂਠ ਹੈ, ਚਲੋ ਮੈਨੂੰ ਤਾਂ ਉਹ ਗੱਲ ਬਾਰੇ ਪਤਾ ਹੈ।
ਹਾਂ ਹਾਂ, ਉਹ ਜੰਮੂ ਤੋਂ ਅੱਗੇ ਉਸਤਾਦ ਵੈਸ਼ਨੋ ਮਾਤਾ ਪੈਂਦੀ ਹੈ, ਵੈਸ਼ਨੋ ਦੇਵੀ, ਵੈਸ਼ਨੋ ਦੇਵੀ ਦੇ ਅੱਗੇ ਨਾਲ ਰਿਆਸੀ ਜਗ੍ਹਾ ਪੈਂਦੀ ਹੈ, ਡਿਸਟ੍ਰਿਕਟ ਰਿਆਸੀ ਪੈਂਦਾ।
ਹਾਂ ਵੈਸ਼ਨੋ ਦੇਵੀ, ਹਾਂ ਵੈਸ਼ਨੋ ਡਿਸਟ੍ਰਿਕਟ ਰਿਆਸੀ, ਹਾਂ
ਉਹ ਡਿਸਟ੍ਰਿਕਟ ਰਿਆਸੀ ਦੇ ਵਿੱਚ ਹੈ ਔਰ ਤਹਿਸੀਲ ਮੋਰ ਪੈਂਦੀ ਹੈ ਉਹਦੀ।
ਮੋਰ ਤਹਿਸੀਲ, ਠੀਕ ਹੈ।
ਹਾਂ, ਉਹ ਬੱਕਰਵਾਲ ਆ ਨਾ, ਉਹਦੇ ਘਰ ਕਿਤੇ ਮਿਲੀਟੈਂਟ ਆਇਆ।
ਬੱਕਰਵਾਲ ਜਾਨੀ ਕਹਿੰਦੇ ਕਿਹਨੂੰ ਨੇ, ਜਿਹੜੇ ਬੱਕਰੀਆਂ ਚਰਾਉਂਦੇ ਨੇ ਨਾ।
ਜਿਹੜੇ ਛੇ ਮਹੀਨੇ ਆ ਪਹਾੜੀਆਂ ਤੇ ਚੜ੍ਹ ਜਾਂਦੇ ਗਰਮੀਆਂ ਤੇ, ਬੱਕਰੀਆਂ ਬੁਕਰੀਆਂ ਲੈ ਕੇ, ਆਪਣੇ ਡੰਗਰ ਬੱਛੇ ਲੈ ਕੇ, ਤੇ ਜਦੋਂ ਉੱਪਰ ਬਰਫ਼ ਪੈ ਜਾਂਦੀ ਫਿਰ ਛੇ ਮਹੀਨੇ ਵਾਪਸ ਆ ਜਾਂਦੇ ਥੱਲੇ।
ਠੀਕ ਹੈ, ਹਾਂ ਹਾਂ ਥੱਲੇ ਆ ਜਾਂਦੇ, ਠੀਕ ਹੈ।
ਉਹਦਾ ਦੇਖ ਕੋਈ ਰਹਿਣ ਸਹਿਣ ਕੋਈ ਜਨੇ ਆ ਨਹੀਂ, ਆਪਣੀ ਜੰਗਲਾਂ ਵਿੱਚ ਹੀ ਬਸ ਬਸ ਹੈ ਬੱਕਰਵਾਲ।
ਜੰਗਲਾਂ 'ਚ ਰਹਿੰਦੇ ਨੇ, ਹੂੰ, ਉਹਨਾਂ ਨੂੰ ਕਹਿੰਦੇ ਆ ਬੱਕਰਵਾਲ। ਤੇ ਉਹ ਕੀ ਕਹਾਣੀ ਕੀ ਹੋਈ ਸੀ ਕੁੜੀ ਦੀ ਉਹ?
ਉਹ ਕੁੜੀ ਦੀ ਕਹਾਣੀ ਇਹ ਆਈ ਸੀ, ਕਿਤੇ ਮਿਲੀਟੈਂਟ ਆ ਗਿਆ ਉਹਦੇ ਘਰ, ਬਾਕੀ ਫੈਮਿਲੀ ਉਹਦੀ ਜਿਹੜੀ ਸੀ ਜਾਣੀ ਕਿਤੇ ਅੱਗੇ ਪਿੱਛੇ ਸੀ, ਬੱਚੇ ਸੀ ਛੋਟੇ, ਤੇ ਉਹ ਮਿਲੀਟੈਂਟ ਆਇਆ, ਪਤਾ ਨਹੀਂ ਹੁਣ ਰੱਬ ਜਾਣਾ ਉਹਨੂੰ ਕੀ ਕਿਹਾ ਕੀ ਨਹੀਂ।
ਹਾਂ ਹਾਂ ਠੀਕ,
ਆ ਕੁੜੀ ਨੇ ਦੇਖ ਮਿਲੀਟੈਂਟ ਹੀ ਬੈਠਾ ਦਾ ਸੀ ਤੇ ਕੁੜੀ ਗਈ ਤੇ ਇਧਰੋਂ ਇਧਰੋਂ ਗਈ ਤੇ ਇਧਰੋਂ ਘੁੰਮੇ ਤੇ ਉਧਰੋਂ ਕੁਹਾੜੀ ਚੱਕੀ, ਕੁਹਾੜੀ ਜਾਂਦੇ ਲੱਕੜ ਪਹਾੜ ਵਾਲੀ, ਤੁਸੀਂ ਪਤਾ ਨਹੀਂ ਕੀ ਕਹਿੰਦੇ ਹੋ, ਦੇਖੋ ਥੋੜਾ ਫਰਕ ਹੁੰਦਾ ਭਾਸ਼ਾ ਵਿੱਚ ਹਰ ਜਗ੍ਹਾ ਵਿੱਚ।
ਅੱਛਾ, ਲੱਕੜ ਪਾੜਨ ਵਾਲੀ ਘੋੜੀ, ਹਾਂ ਕਲਾੜੀ ਕਹਿੰਦੇ ਸਾਡੇ, ਕਲਾੜੀ ਕਹਿੰਦੇ। ਹਾਂ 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 ਕਲਾੜੀ ਕਹਿੰਦੇ ਸਾਡੇ
ਉਹਨੇ ਕੀ ਕੀਤਾ ਦੇਖੋ, ਕੁਹਾੜੀ ਚੱਕੀ ਤੇ ਉਹ ਇੰਨੇ ਮਿਲੀਟੈਂਟ ਬੈਠਾ ਤਾਂ ਸਿੱਧਾ ਆ ਮਾਰੀ ਮੈਂ ਆ ਗਰਦਨ ਹੀ ਮਾਰੀ, ਗਰਦਨ ਉਹ ਤੇ ਮਿਲੀਟੈਂਟ ਉਹ।
ਸਿਰ 'ਚ। ਅੱਛਾ ਜੀ, ਜਿਵੇਂ ਮੁਰਗੇ ਦੀ ਗਰਦਨ ਵੜਦੇ।
ਹਾਂ, ਮੁਰਗੇ ਦੀ ਗਰਦਨ, ਇੱਕੋ ਵਾਟੇ ਸਾਥ ਇੱਕੋ ਵਾਟੇ।
ਅੱਛਾ ਅੱਛਾ ਜੀ,
ਉਹ ਤੇ ਹੁਣ ਮੂਵੀ ਬਣੀ ਸੀ ਦੋ ਤਿੰਨ ਸਾਲ ਪਹਿਲਾਂ, ਲੇਕਿਨ ਉਹਦਾ ਮੈਨੂੰ ਨਿਆਂ ਨਹੀਂ ਪਤਾ, ਮੈਂ ਮੈਂ ਦੱਸਿਆ ਨਹੀਂ।
ਹਾਂ ਹਾਂ ਹਾਂ। ਮੈਂ ਨਾ ਇਹ ਬਈ ਇਹ ਇਹ ਜਿਹੜੀ ਗੱਲ ਹੈ, ਹੁਣ ਕਈ ਵਾਰੀ ਮੰਨ ਲਓ ਵੀ ਕਈ ਬੰਦੇ ਸੋਚਦੇ ਵੀ ਝੂਠ ਹੈ, ਇਹ ਤਾਂ ਬੰਦਾ ਯਾਰ ਕਸ਼ਮੀਰ ਦਾ ਰਹਿਣੇ ਵਾਲਾ, ਚਲੋ ਮੈਂ ਤਾਂ ਲਾ ਲਓ ਵੀ ਹਾਂ, ਕਈ ਬੰਦੇ ਕਹਿੰਦੇ ਵੀ ਸ਼ਾਇਦ ਮੰਨ ਲਓ ਵੀ ਗੱਲ ਨੂੰ ਵਧਾ ਚੜਾ ਕੇ ਦੱਸਦਾ, ਇਹੋ ਜਿਹੀ ਗੱਲ ਨਹੀਂ।
ਠੀਕ ਹੈ। ਨਹੀਂ, ਉਹਦੀ ਮੂਵੀ ਬਣੀ ਦੀ ਆ, ਉਹਦਾ ਝੂਠ ਦਾ ਸੱਚ ਨਹੀਂ ਹੈ ਉਸਤਾਦ, ਜੰਮੂ ਕਸ਼ਮੀਰ ਦਾ। ਹਾਂ, ਜੰਮੂ ਕਸ਼ਮੀਰ ਵੀ ਕਿਸੇ ਬੱਚੇ ਨੂੰ ਵੀ ਪੁੱਛੋਗੇ ਨਾ, ਹਰ ਇੱਕ ਨੂੰ ਉਹਦਾ ਪਤਾ ਹੈ।
ਹਾਂ, ਹਰੇਕ ਨੂੰ ਪਤਾ। ਅਸਲ ਦੇ ਵਿੱਚ ਉਹਦੇ ਵਿੱਚ ਹੋਇਆ ਕੀ ਸੀਗਾ ਵੀ ਉਹ ਮਿਲੀਟੈਂਟ ਉਹਨਾਂ ਦੇ ਘਰੇ ਆਉਂਦਾ ਜਾਂਦਾ ਸੀਗਾ। ਮਿਲੀਟੈਂਟ ਕਿਹਨੂੰ ਕਹਿੰਦੇ ਨੇ ਵੀ ਅੱਤਵਾਦੀ ਕਹਿ ਲਓ ਜਾਂ ਖਾੜਕੂ ਕਹਿ ਲਓ, ਕੁਝ ਵੀ ਕਹਿ ਲਓ।
ਹਾਂ ਮਜ ਹਾਂ, ਆਤੰਕਵਾਦੀ ਦੇਖ, ਹਰ ਭਾਸ਼ਾ ਦੀ ਅੱਗੇ ਆਪਣੀ ਆਪਣੀ ਭਾਸ਼ਾ।
ਹਾਂ ਹਾਂ, ਤਾਂ ਉਹਨਾਂ ਦੇ ਘਰੇ ਆਉਂਦਾ ਸੀਗਾ ਪਹਿਲਾਂ ਵੀ ਪੰਜ ਚਾਰ ਵਾਰੀ ਆਇਆ, ਰੋਟੀ ਖਾ ਕੇ ਗਿਆ, ਠੀਕ ਹੈ ਨੀ।
ਹਾਂ
ਕੁਛ ਮੰਨ ਲਓ ਵੀ ਉਹ ਧੀਆਂ ਭੈਣਾਂ ਬਾਰੇ ਵੀ ਮਾੜੀ ਮੋਟੀ ਵੀ ਕੋਈ ਨਿਗਾਹ ਗਲਤ ਰੱਖਦਾ ਸੀਗਾ।
ਹਾਂ, ਬਿਲਕੁਲ ਬਿਲਕੁਲ।
ਤਾਂ ਹਾਂ ਹਾਂ ਬਿਲਕੁਲ, ਮਿਸਯੂਜ਼ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹ ਬਹਾਦਰ ਧੀ ਨੂੰ ਮੈਂ ਕਹਿੰਦਾ ਯਾਰ ਸ਼ਾਬਾਸ਼ ਹੈ, ਵੈਰੀ ਗੁੱਡ ਹੈ ਯਾਰ, ਉਹਨੂੰ ਸ਼ਾਬਾਸ਼ ਦੇਣੀ ਬਣਦੀ ਹੈ ਵੀ ਉਸ ਸ਼ੇਰਨੀ ਨੇ ਆਪਣੀ ਇੱਜ਼ਤ ਨਹੀਂ ਜਾਣ ਦਿੱਤੀ, ਆਪਣੀ ਇੱਜ਼ਤ ਦੀ ਰਾਖੀ ਕੀਤੀ।
ਦੇਖੋ, ਤਾਂ ਹੀ ਤੇ ਕੁਝ ਹੋਇਆ ਨਾ, ਗਲਤ ਕੀਤਾ ਹੋਣਾ ਉਹਨੇ ਤੇ ਤਾਂ ਹੀ ਤੇ ਉਹਨੇ ਕੁਲਾੜੀ ਮਾਰੀ।
ਜੇ ਸਾਡੇ ਦੇਸ਼ ਦੀਆਂ ਸਾਰੀਆਂ ਧੀਆਂ ਭੈਣਾਂ ਇੰਨੀਆਂ ਸਟਰੋਂਗ ਹੋ ਜਾਣ, ਜਿਹੜੇ ਰੇਪ ਹੁੰਦੇ ਨੇ ਇਹ ਸਭ ਕੁਝ ਖਤਮ ਹੋ ਜਾਏਗਾ, ਕਿਉਂਕਿ ਨਾਰੀ ਦੀ ਸ਼ਕਤੀ ਜਿਹੜੀ ਹੈ ਨਾ, ਕੋਈ ਮਰਦ ਨਾਲੋਂ ਘੱਟ ਨਹੀਂ ਹੈਗੀ ਬਾਈ।
ਹਾਂ, ਤੇ ਫੇਰ ਤਾਂ ਹਾਂ ਨਹੀਂ ਹੁੰਦੇ, ਹਾਂ ਕਦਮ ਹੁੰਦਾ। ਹਾਂ, ਆਹ ਬਹੁਤ ਹੈ, ਨਹੀਂ ਘਾਟਾ ਇਹ ਉੱਪਰ ਹੈ।
ਹੁਣ ਤੂੰ ਲੱਗਦਾ ਵੀ ਉਹ ਗੰਨ ਵੀ ਹੋਊਗੀ ਨਾ, ਮਿਲੀਟੈਂਟ ਹੈ।
ਪਤਾ ਦੇਖੋ, ਉਹ ਗੰਨ ਤੋਂ ਬਗੈਰ ਬੰਦਾ ਕਿਸੇ ਨੂੰ ਧਮਕੀ ਦੇ ਸਕਦਾ?
ਹਾਂ, ਗੰਨ ਵੀ ਹੋਊ ਉਹਦੇ ਕੋਲ, ਐਮੀਨੇਸ਼ਨ ਵੀ ਹੋਏਗਾ, ਗੋਲੀਆਂ ਵੀ ਹੋਣਗੀਆਂ, ਪਰ ਉਹਨੇ ਦੇਖ ਲਿਆ ਵੀ ਇੱਕ ਕੁਹਾੜੀ ਦੇ ਨਾਲ ਉਹਨੇ ਐ ਭੜਕਾ ਕੇ ਮਾਰ।
ਹਾਂ, ਪੂਰਾ ਪੂਰਾ ਸਿਸਟਮ ਹੁੰਦਾ। ਐ ਭੜਕਾ ਕੇ ਮਾਰਤਾ ਉਹਨੂੰ, ਇਹ ਨਹੀਂ ਪਿਆ ਜੇ ਭੈਣ ਹੋ ਸਕਦਾ ਮੇਰੀ ਕੁਲਾੜੀ ਕਿਤੇ ਗਲਤ ਹੋ ਜਾਏ, ਲੱਤ ਤੇ ਮੇਰੇ ਤੇ ਫਾਇਰਿੰਗ ਮਾਰ ਦੇ, ਮੈਂ ਮੈਂ ਮਾਰ ਮਾਰ ਦੇਗਾ।
ਗਲਤ ਹੈ। ਹਾਂ ਹਾਂ, ਫੇਰ ਹਾਂ ਵੀ ਮੈਂ ਤਾਂ ਮੇਰਾ ਪਰਿਵਾਰ ਹੀ ਮਾਰ ਦੇਗਾ ਤਾਂ। ਹਾਂ, ਪਰਵਾਹ ਨਹੀਂ ਕੀਤੀ।
ਲੇਕਿਨ ਉਹਨੇ ਇਹ ਚੀਜ਼ ਨਹੀਂ ਸੋਚੀ। ਇਹ ਚੀਜ਼ ਤੋਂ ਕਹਿੰਦੇ ਨਾ, ਕਹਿੰਦੇ ਗੁਰਦਾ ਜਿਹੜਾ ਹੈ ਉਹ ਦੁਕਾਨ ਤੋਂ ਜਾਂ ਡਾਕਟਰ ਕੋਲੋਂ ਨਹੀਂ ਮਿਲਦਾ, ਉਹ ਆਪਣੇ ਪਿਓ ਦੇ ਖੂਨ ਤੋਂ ਹੀ ਮਿਲਦਾ ਹੈ।
ਖੂਨ ਚ ਮੈਂ ਜਿਗਰਾ, ਸਹੀ ਗੱਲ ਹੈ,
ਮਿਲਦਾ ਜਿਹੜਾ ਜਿਹੜਾ ਵਧੀਆ ਹੁੰਦਾ ਹੈ, ਜਿਹੜਾ ਬੰਦਾ ਕਹਿੰਦੇ ਗੁਰਦਾ ਜਿਗਰਾ ਹੈ, ਬੜਾ ਜਿਗਰਾ ਹੈ ਬੰਦੇ ਦਾ, ਠੀਕ ਹੈ।
ਜਿਗਰਾ ਸਹੀ ਹੈ, ਜਿਗਰੇ ਵਾਲੀ ਗੱਲ ਹੈ, ਬਹੁਤ ਵੱਡਾ ਜਿਗਰੇ ਦੀ ਕੰਮ ਕਰ ਗਈ
ਉਹ ਆ ਚੀਜ਼ ਆਪਣੇ ਪਿਓ ਦੀ ਖੂਨ ਤੋਂ ਹੀ ਮਿਲਦੀ ਹੈ, ਠੀਕ ਹੈ।
ਮਿਲਦੀ, ਸਹੀ ਗੱਲ ਹੈ।
ਆਹ ਚੀਜ਼ਾਂ ਦੁਕਾਨਾਂ ਤੋਂ ਨਹੀਂ ਮਿਲਦੀ ਹੈਗੀ।
ਇੱਕ ਬਾਈ ਤੁਸੀਂ ਉਹ
ਬਾਕੀ ਦੇਖ, ਜੰਮੂ ਕਸ਼ਮੀਰ ਦੇ ਲੋਕਾਂ ਨੂੰ ਦੇਖ ਭਰਾ, ਮੈਂ ਇੱਥੇ ਖੁਦ ਆ ਕੇ ਇੱਥੇ ਮੈਨੂੰ ਬਹੁਤ ਵਾਰੀ ਲੋਕਾਂ ਨੇ ਕਿਹਾ, ਜੋ ਕਿਹਾ ਅਸੀਂ ਤੇ ਸ਼ਰਮ ਨਹੀਂ ਕਰਦੇ।
ਹਾਂ ਹਾਂ ਹਾਂ
ਤੁਸੀਂ ਸਾਨੂੰ ਪੁੱਛਿਆ ਕਿੱਥੇ, ਅਸੀਂ ਪਹਿਲਾਂ ਕਹਿਤਾ ਬਾਈ ਜੰਮੂ ਦੇ ਆ, ਠੀਕ ਹੈ ਨੇ।
ਜੰਮੂ ਦੇ, ਹਾਂ ਬਿਲਕੁਲ ਬਿਲਕੁਲ,
ਤੇ ਇੱਥੇ ਸਾਨੂੰ ਪਤਾ ਲੋਕੀ ਕਹਿੰਦੇ, ਉਹ ਯਾਰ ਤੁਸੀਂ ਆਤੰਕਵਾਦੀ ਹੋ ਯਾਰ। ਉਹ ਭਾਈ ਦੇਖ, ਮੇਰੀ ਗੱਲ ਸੁਣ ਮੇਰੇ ਵੀਰ, ਤੂੰ ਉੱਥੇ ਜਾ, ਤੂੰ ਜਾ, ਫਿਰ ਤੈਨੂੰ ਪਤਾ ਲੱਗੇਗਾ ਆਤੰਕਵਾਦੀ ਕੀ ਹੈ ਔਰ ਆਮ ਪਬਲਿਕ ਕੀ ਹੈ, ਆਤੰਕਵਾਦੀ ਕੀ ਹੈ, ਠੀਕ ਆਤੇ ਨਹੀਂ ਹੈ।
ਹਾਂ ਹਾਂ ਕੀ ਹੁੰਦਾ, ਸਹੀ ਗੱਲ ਕੀ ਹੈ ਅੱਤਵਾਦੀ, ਕੀ ਅੱਤਵਾਦੀ ਕੀ ਹੈ। ਹਰੇਕ ਕਸ਼ਮੀਰੀ ਅੱਤਵਾਦੀ ਨਹੀਂ ਹੈਗਾ, ਹਰੇਕ ਕਸ਼ਮੀਰੀ ਮਾੜਾ ਨਹੀਂ, ਹਰੇਕ ਸਿੱਖ ਮਾੜਾ ਨਹੀਂ, ਹਰੇਕ ਹਿੰਦੂ ਮਾੜਾ ਨਹੀਂ, ਹਰੇਕ ਮੁਸਲਮਾਨ ਕੋਈ ਮਜ਼ਹਬ ਮਾੜਾ ਨਹੀਂ।
ਦੇਖ ਲੈ, ਨਹੀਂ ਆ ਮਾੜਾ, ਨਹੀਂ ਆ ਮਾੜਾ। ਦੇਖ, ਮਜ਼ਹਬ ਮਾੜਾ ਨਹੀਂ ਕਿਸੇ ਦਾ ਸਾਥ। ਇਨਸਾਨ ਖੁਦ ਆਪਣਾ ਮਜ਼ਹਬ ਬਣਾਉਂਦਾ ਤੇ ਖੁਦ ਦੂਏ ਦੇ ਆਪਣੇ ਆਪ ਨੂੰ ਉੱਪਰਾ ਕਰਨ ਦੇ ਚੱਕਰ ਵਿੱਚ ਦੂਏ ਦੀ ਕੌਮ ਦਾ, ਜਾਤ ਦਾ ਜਿਹੜਾ ਉਹ ਨਫ਼ਰਤ ਫੈਲਾਉਂਦੇ ਨੇ।
ਬਿਲਕੁਲ ਬਿਲਕੁਲ, ਨਫ਼ਰਤ ਫੈਲਾਉਂਦਾ। ਸਭ ਤੋਂ ਵੱਡਾ ਧਰਮ ਹੈ ਇਨਸਾਨੀਅਤ।
ਇਨਸਾਨੀਅਤ ਸਰ, ਮੈਂ ਤਾਂ ਇਹੀਓ ਚੀਜ਼ ਸਮਝਦਾ, ਇਨਸਾਨੀਅਤ ਹੈ, ਸਾਰਾ ਧਰਮ ਵਧੀਆ ਹੈ।
ਬਸ ਜੇ ਇਨਸਾਨੀਅਤ ਹੈ ਤੁਹਾਡੇ ਵਿੱਚ ਤਾਂ ਸਾਰਾ ਧਰਮ ਸਭ ਕੁਝ ਹੈ।
ਹਾਂ
ਜਿੰਨੇ ਕਸ਼ਮੀਰੀ ਨੇ, ਜਦੋਂ ਹੁਣ ਆ ਪਹਿਲਗਾਮ ਅਟੈਕ ਹੋਇਆ, ਉਹਦੇ ਵਿੱਚ ਕਸ਼ਮੀਰੀ ਕਿੰਨੇ ਵਿਚਾਰੇ ਮਾਰੇ ਗਏ,
ਹਾਂ, ਕਿੰਨੇ ਮਾਰੇ ਗਏ ਔਰ ਕਿੰਨੇ ਦੇਖ ਲੈ ਉਸਤਾਦ, ਜਿਨ੍ਹਾਂ ਨੇ ਜਿਨ੍ਹਾਂ ਨੇ ਹੈਲਪ ਕਰਕੇ ਜਿਹੜੇ ਬੰਦੇ ਪਏ, ਜਿਹੜੇ ਤੇ ਮਰ ਗਏ ਉਹ ਤੇ ਚੱਲ ਗਏ, ਜਿਹੜੇ ਜ਼ਖਮੀ ਸੀ ਉਹਨਾਂ ਨੂੰ ਜਿਹੜੇ ਚੁੱਕ ਕੇ ਉੱਥੋਂ ਕਿਹਨੇ ਲਿਆਏ?
ਇੱਕ ਦੂਜੇ ਬਚਾਉਂਦੇ ਹੋਏ। ਹਾਂ ਹੂੰ,
ਫੌਜ ਤੇ ਉਹਦੇ ਮਿਲਟਰੀ ਤੇ ਜਾਂ ਬਾਹਰ ਦੇ ਬੰਦੇ ਤੇ ਉਹਦੇ ਬਾਅਦ ਵਿੱਚ ਆਏ ਨਾ, ਠੀਕ ਹੈ ਨੀ।
ਉਹ ਤਾਂ ਬਾਅਦ ਚ ਆਇਆ, ਸਹੀ ਗੱਲ ਹੈ, ਜਿਹੜੇ ਲੋਕਲ ਕਸ਼ਮੀਰੀ ਸੀ। ਹਾਂ
ਲੋਕਲ ਕਸ਼ਮੀਰੀ ਸੀ, ਉਹਨਾਂ ਨੇ ਪਹਿਲਾਂ ਚੁੱਕ ਕੇ ਹਸਪੀਟਲ ਭਰਾਵਾ, ਬੱਚੇ ਜਿੰਨੇ ਸੀ ਫੈਮਿਲੀ ਵਾਲੇ ਸੀ ਭਾਈ, ਚੁੱਕ ਚੱਕ ਕੇ ਹਸਪੀਟਲ ਫੈਮਿਲੀ ਪਹੁੰਚਾਤੇ ਜਾ ਕੇ, ਥੋੜਾ ਬਹੁਤਾ ਬਚਾਅ ਹੋ ਗਿਆ।
ਸਹੀ ਗੱਲ, ਬਿਲਕੁਲ।
ਲੇਕਿਨ ਉਹ ਵੀ ਦੇਖ ਲੈ, ਉਹ ਵੀ ਇੱਕ ਮੇਰੇ ਹਿਸਾਬ ਦੇ ਨਾਲ ਦੇਖ, ਅਸੀਂ ਤਾਂ ਅਸੀਂ ਸਿਆਸਤ ਵਿੱਚ ਪੈਣਾ ਨਹੀਂ ਚਾਹੁੰਦਾ, ਅਸੀਂ ਕੀ ਅਸੀਂ ਦਿਹਾੜੀਦਾਰ ਬੰਦੇ ਆ।
ਹੂੰ, ਚਲੋ ਉਹ ਬਾਈ ਉਹ ਉੱਚੀਆਂ ਗੱਲਾਂ ਨੇ, ਉਹਨਾਂ ਆਪਾਂ ਚੱਲੀਏ ਵੀ ਕੀ ਸੀ ਕੀ ਨਹੀਂ, ਪਰ ਮੈਂ ਇੱਕ ਗੱਲ ਕਹਿੰਦਾ ਵੀ ਹੋਰ ਬਾਈ ਉੱਥੇ ਦੁੱਖ ਤਕਲੀਫ ਤੁਸੀਂ ਜ਼ਿੰਦਗੀ ਦੇ ਵਿੱਚ ਕੀ ਦੇਖੇ, ਕੋਈ ਮੁਕਾਬਲਾ ਦੇਖਿਆ?
ਹਾਂ, ਕੀ ਨਹੀਂ ਆ ਅਸੀਂ ਇਨਕਾਊਂਟਰ ਉਸਤਾਦ ਆਪਣੀਆਂ ਅੱਖਾਂ ਨਾਲ ਦੇਖਿਆ।
ਅੱਛਾ।
ਦੋ ਹਜ਼ਾਰ ਸਨ ਦੋ ਹਜ਼ਾਰ ਤੋਂ ਦੋ ਹਜ਼ਾਰ ਤੋਂ ਲੈ ਕੇ ਦੋ ਹਜ਼ਾਰ ਪੰਜ ਤੋੜੀ ਨਾ ਅਸੀਂ ਐਵੇਂ ਤੱਕਿਆ ਹੈ, ਤੁਸੀਂ ਯਕੀਨ ਨਹੀਂ ਮੰਨੋਗੇ।
ਹਾਂ ਹਾਂ
ਆ ਜੀ ਆ ਬੱਕਰਵਾਲਾ, ਅਸੀਂ ਕਹਿੰਦੇ ਬੱਕਰਵਾਲਾਂ ਦੀਆਂ ਬੱਕਰੀਆਂ ਜਾਂਦੀਆਂ ਨਾ, ਇਹ ਦੇਖ ਲਾ ਬੱਕਰਵਾਲਾਂ ਦੀਆਂ ਬੱਕਰੀਆਂ।
ਹਾਂ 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 ਹਾਂ।
ਇਨਕਾਊਂਟਰ ਅਸੀਂ ਸਾਹਮਣੇ ਦੇਖੇ ਹੁੰਦੇ ਆ ਆਪਣੇ, ਤਿੰਨ ਤਿੰਨ ਦਿਨ, ਚਾਰ ਚਾਰ ਦਿਨ, ਪੰਜ ਪੰਜ ਦਿਨ ਵੀ ਲਗਾਤਾਰ ਬਰੋਬਰ।
ਅੱਛਾ ਜੀ। ਲਗਾਤਾਰ। ਤੇ ਜਿਹੜੇ ਫਿਰ ਬਈ ਉੱਥੇ ਆਮ ਜਨਤਾ ਹੁੰਦੀ, ਉਹਨਾਂ ਦੇ ਨਾਲ ਕਿਹੋ ਜਿਹਾ ਵਤੀਰਾ ਹੁੰਦਾ? ਕਰਫਿਊ ਲੱਗ ਜਾਂਦਾ?
ਕਰਫਿਊ, ਬਿਲਕੁਲ ਕਰਫਿਊ ਬੰਦ।
ਅੱਛਾ।
ਦਿਨੇ ਕੋਈ ਬੰਦਾ ਜਿਹੜਾ ਨਾ ਅਗਰ ਇੱਥੇ ਕਾਊਂਟਰ ਹੈ ਤਾਂ ਇਹ ਜਿਹੜੇ ਆਸ-ਪਾਸ ਦੇ ਲੋਕ ਹੋਣਗੇ, ਇਹ ਪਹਿਲਾਂ ਹੀ ਬਾਹਰ ਕੱਢ ਦੇਣੇ, ਤੁਸੀਂ ਆ ਪਿੱਛੇ, ਹਾਂ ਤੁਸੀਂ ਪਿੱਛੇ ਚੱਲ ਜਾਓ, ਦੂਰ ਚੱਲ ਜਾਓ, ਬਿਹਾਰ ਚੱਲ ਜਾਓ, ਉੱਧਰ ਚੱਲ ਜਾਓ, ਦੋ ਦਿਨ ਸੇ ਚਾਰ ਦਿਨ ਸੇ।
ਹਾਂ, ਠੀਕ ਹੈ, ਇਹ ਖਾ ਜਗ੍ਹਾ ਖਾਲੀ ਕਰਾ ਦੇਣਗੇ।
ਪਹਿਲੇ ਨੰਬਰ ਦਾ ਇਨਕਾਊਂਟਰ ਇੱਕ ਅੱਧ ਦਿਨ ਹੋ ਜਾਂਦਾ। ਜੇ ਕਿਤੇ ਕੋਈ ਬੜੀ ਜਿਹੜੀ ਪਹਾੜੀਆਂ ਹੁੰਦੀਆਂ, ਪਹਾੜੀਆਂ ਥੱਲੇ ਸੁਰੰਗ ਹੁੰਦੀ ਆ, ਵੜ ਜਾਂਦੇ ਸੁਰੰਗਾਂ ਵਿੱਚ, ਤਾਂ ਫਿਰ ਉੱਥੇ ਟਾਈਮ ਲੱਗਦਾ ਬਹੁਤ ਸਰ ਕਰਨ ਵਾਸਤੇ, ਉੱਥੇ ਫਿਰ ਟਾਈਮ ਲੱਗਦਾ ਹੈ ਤੇ ਫਿਰ ਉੱਥੇ ਦਿਨ ਵੀ ਲੱਗ ਜਾਂਦੇ, ਤਾਂ ਚਾਰ ਚਾਰ ਦਿਨ ਲੜਦੀ ਰਹਿੰਦੀ ਹੈ ਮਿਲਟਰੀ।
ਹਾਂ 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 ਹਾਂ। ਆਓ ਸਰ ਕਰਨ ਵਾਸਤੇ। ਹੂੰ। ਅੱਛਾ ਜੀ।
ਹੋਰ ਚਾਰ ਚਾਰ ਦਿਨ ਦੇਖ ਜਦੋਂ ਲੜਦੀ ਹੈ ਨਾ, ਲੋਕੀ ਕਹਿੰਦੇ ਆ ਜੀ, ਲੋਕੀ ਕਹਿੰਦੇ ਆ ਫੌਜ, ਉਹ ਫਿਰ ਦੇਖ ਫੌਜ ਉਹ ਹੈ ਜਿਹੜਾ ਫੌਜ ਦੇ ਵਿੱਚ ਫੌਜੀ ਆ, ਉਹਨੂੰ ਪੁੱਛ ਮੈਂ ਫੌਜ ਕੀ ਹੈ।
ਹੂੰ, ਫਿਰ ਤਾਂ ਉਹਨੇ ਖਤਮ ਕਰਕੇ ਹਟਣਾ ਹੈ। ਫੌਜ ਕੀ ਚੀਜ਼ ਹੈ, ਸਹੀ ਗੱਲ ਹੈ। ਅ-
ਲੋਕੀ ਤਾਂ ਅਸੀਂ ਤਾਂ ਕਹਿੰਦੇ ਆ ਫੌਜ ਯਾਰ, ਫੌਜ ਦੇ ਵਿੱਚ ਬੜਾ ਨਜ਼ਾਰੇ ਆ, ਅਸੀਂ ਯਾਰ ਉਹ ਫਿਰ ਪੈਸਾ ਕੁਝ ਨਹੀਂ ਹੈ,
ਨਜ਼ਾਰੇ ਲੈਂਦੇ, ਹਾਂ, ਅੱਸੀ ਹਜ਼ਾਰ ਰੁਪਏ ਤਨਖਾਹ ਲੈਂਦੇ, ਉਹਨਾਂ ਪੁੱਛ ਕੇ ਦੇਖੋ। ਜਾਨ ਤਲੀ ਤੇ ਰਹਿੰਦੀ ਹੈ।
ਜਾਨ ਤਲੀ ਤੇ ਚੌਵੀ ਘੰਟੇ ਰਹਿੰਦੀ ਆ, ਪਤਾ ਨਹੀਂ ਕਿਹੜੇ ਪਾਸੇ ਕੋਈ ਧਮਾਕਾ ਠਾਲ ਕੇ ਪੰਜੋ ਸਰੀਰ ਹੀ ਉਡਾ ਦੇਗਾ ਲਾਸਟ ਵਿੱਚ, ਪਤਾ ਨਹੀਂ।
ਕਿਉਂਕਿ ਉਹਨਾਂ ਨੇ ਡਿਊਟੀ ਬਈ ਕਰਨੀ ਹੈ, ਆਪਦਾ ਪਰਿਵਾਰ ਵੀ ਦੇਖਣਾ ਹੈ।
ਹਾਂ ਕਰਨੀ ਹੈ ਸਭ ਕੁਝ।
ਜਿਹੜੇ ਦੂਜੇ ਪਾਸੇ ਨੂੰ ਤਾਂ ਮਰਨ ਦੀ ਖਾਤਰ ਆਏ ਹੋਏ ਨੇ, ਉਹਨਾਂ ਤਾਂ ਮਰਨਾ ਹੀ ਹੈ।
ਉਹ ਉਹਨੂੰ ਇਹ ਨਹੀਂ ਟੈਨਸ਼ਨ, ਉਹਨੂੰ ਇਹ ਨਹੀਂ ਟੈਨਸ਼ਨ ਜੇ ਮੈਂ ਇਕੱਲਾ ਮਰਾਂ, ਉਹਨੂੰ ਉਹਨੂੰ ਇਹ ਟੈਨਸ਼ਨ ਹੁੰਦੀ ਆ ਚੱਲ ਮੈਂ ਤਾਂ ਮਰਾਂਗਾ, ਨਾਲ ਮੈਂ ਜੇ ਦੋ ਚਾਰ ਹੋਰ ਹੀ ਮਰਾਂ ਲੈ ਕੇ ਮਰਾਂ।
ਹਾਂ, ਲੈ ਕੇ ਮਾਰਾਂ, ਹਾਂ, ਮੇਰਾ ਨਾਮ ਹੋਊਗਾ।
ਉਹ ਇਹ ਚੀਜ਼ ਸੋਚਦੀ ਹੈ ਜਿਹੜੀ ਤੇ ਮਿਲਟਰੀ ਹੁੰਦੀ ਆ।
ਹੂੰ।
ਮਿਲਟਰੀ ਕੀ ਸੋਚਦੀ ਹੈ? ਮਿਲਟਰੀ ਸੋਚਦੀ ਹੈ ਆ ਇੱਕ ਹੀ ਮਰੇ ਆ, ਬਾਕੀ ਪਬਲਿਕ ਨੂੰ ਨਾ ਕੁਝ ਹੋਵੇ, ਬਚ ਜਾਏ ਕੁਝ, ਠੀਕ ਹੈ।
ਬਸ ਸਿਵਲੀਅਨ ਬਚੇ, ਹਾਂ।
ਹੁਣ ਵਿੱਚ ਦੇਖ,
ਬਾਕੀ ਬਈ ਆਮ ਜਿਹੜੀ ਆਮ ਜਨਤਾ ਹੈ, ਉਹਦੀ ਉੱਥੇ ਹੈਲਪ ਕਰਦੀ ਹੈ ਆਰਮੀ?
ਹਾਂ ਕਰਦੀ ਆ ਭਾਈ, ਦੇਖ ਭਾਈ ਕਰਦੀ ਆ, ਆਰਮੀ ਕਰਦੀ ਹੈ, ਐਸੀ ਨਹੀਂ ਹੈ।
ਅੱਛਾ।
ਔਰ ਵਿੱਚ ਦੇਖ ਲੈ ਕੁਛ ਬੰਦੇ ਐਸੇ ਹੁੰਦੇ ਨੇ ਜਿਹੜੇ ਵਿੱਚ ਆਰਮੀ ਦੇ ਨਾਲ ਗੱਦਾਰੀ ਕਰ ਦਿੰਦੇ ਨੇ।
ਹਾਂ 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 ਹਾਂ
ਜਦੋਂ ਆਰਮੀ ਨਾਲ ਗੱਦਾਰੀ ਕਰ ਦਿੰਦੇ ਤੇ ਫਿਰ ਆਰਮੀ ਨਹੀਂ ਛੱਡਦੀ ਭਰਾ, ਫਿਰ ਸਿੱਧੇ ਨੂੰ ਤੇ ਪੁੱਠੇ ਨੂੰ ਸਿੱਧੇ ਤੱਕਦੀ ਆਰਮੀ ਜੀ ਇਹ ਸੱਚਾ ਸੀ, ਇਹ ਝੂਠਾ ਸੀ।
ਹਾਂ ਹਾਂ। ਠੀਕ ਹੈ।
ਜਦੋਂ ਉਹਦੇ ਨਾਲ ਕੋਈ ਦੇਖ ਲੈ ਕਰ ਦਿੰਦੇ ਨੇ ਤੇ ਫਿਰ ਉਹ ਫਿਰ ਆਰਮੀ ਸਾਰਿਆਂ ਨੂੰ ਢਾ ਲੈਂਦੀ, ਠੀਕ ਹੈ ਨਾ, ਸ਼ੱਕ ਦੇ ਨਿਗਾਹ।
ਹਾਂ ਹਾਂ ਹਾਂ। ਫਿਰ ਉਹ ਤਾਂ ਫਿਰ ਹੈ ਹੀ ਹੈ, ਉਸੇ ਅੱਖ ਦੀ ਨਿਗਾਹ ਹੀ ਸਾਰੇ ਆ ਜਾਂਦੇ ਆ।
ਜਦੋਂ ਆਰਮੀ ਦਾ ਨੁਕਸਾਨ ਹੋਏਗਾ ਦੇਖ ਤੇ ਫਿਰ ਆਰਮੀ ਨੇ ਤੇ ਦੇਖ ਲੈ ਸਿਵਲ ਮਾਰਨਾ, ਗੁੱਸਾ ਮਾਰਨਾ ਹੀ।
ਹਾਂ, ਫਿਰ ਤਾਂ ਗੁੱਸਾ ਆਉਂਦਾ ਹੀ ਹੈ, ਬਿਲਕੁਲ।
ਹੁਣ ਪੁਲਵਾਮਾ ਹੋਇਆ ਸੀ, ਪੁਲਵਾਮਾ ਕਾਂਡ ਦੇਖ ਲੈ, ਕਰਨ ਵਾਲਾ ਕੋਈ ਸੀ, ਕਰਾਉਣ ਵਾਲਾ ਕੋਈ ਸੀ, ਆਪੋ ਗਿਆ ਕਿਸ ਨੇ ਉੱਥੇ ਦੇ ਕਸ਼ਮੀਰੀਆਂ ਨੇ,
ਹੂੰ। ਹਾਂ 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 ਹਾਂ। ਭੁਗਤਿਆ ਕਸ਼ਮੀਰੀਆਂ ਨੇ।
ਉਹ ਤੇ ਕਿਸ ਨੇ ਕਸ਼ਮੀਰੀ। ਆ ਪਹਿਲਗਾਮ ਕਾਂਡ ਹੋਇਆ, ਆ ਦੇਖ ਲੈ ਸਵੇਰ ਨੂੰ ਕਾਂਡ ਹੋਇਆ ਦਸ ਵਜੇ, ਬਾਰਾਂ ਵਜੇ ਤੋਂ ਪਹਿਲਾਂ ਸਭ ਕਸ਼ਮੀਰੀ ਜਿਹੜੇ ਮਜ਼ੱਮਤ ਕਰਨ ਦੇ ਚੱਕਰਾਂ ਪਿੱਛੇ ਖਿਲਾਫ ਆ ਗਏ ਆਤੰਕਵਾਦੀ ਦੇ, ਜੇ ਇਹ ਕੰਮ ਆਤੰਕਵਾਦੀਆਂ ਨੇ ਕੀਤਾ।
ਹਾਂ,
ਸਭ ਤੋਂ ਪਹਿਲਾਂ ਕਸ਼ਮੀਰ ਖਲਾ ਹੋਇਆ, ਬਾਕੀ ਸਟੇਟਾਂ ਬਾਅਦ ਵਿੱਚ ਹੋਈਆਂ ਤੇ ਕਸ਼ਮੀਰ ਦੀ ਪਬਲਿਕ ਪਹਿਲਾਂ ਦੁਕਾਨਾਂ ਬੰਦ ਕਰਤੀਆਂ ਕਸ਼ਮੀਰੀਆਂ ਨੇ।
ਕਸ਼ਮੀਰ ਦਾ, ਸਹੀ ਗੱਲ ਆ। ਹੂੰ। ਹਾਂ, ਵੀ ਸਾਡਾ ਤਾਂ ਇਹਨੇ ਰੁਜ਼ਗਾਰ ਹੀ ਖਤਮ ਕਰਤਾ ਯਾਰ, ਟੂਰਿਸਟ ਹੀ ਨਹੀਂ ਆਉਣਾ ਇੱਥੇ।
ਆਹ ਸਾਡੇ ਹਾਂ ਉਹਨਾਂ ਨੂੰ ਪਤਾ ਲੱਗ ਗਿਆ ਬਈ ਸਾਡੀ ਤੇ ਮਾਰ ਕਰ ਗਏ, ਪੂਰਾ ਮਜ਼ੱਮਤ ਕੀਤੀ ਉਹਨਾਂ ਨੇ।
ਹੂੰ।
ਮੈਂ ਚ ਮਿਲਟੈਂਟ ਨੇ ਕਹਿੰਦਾ ਬਾਈ ਨਹੀਂ ਗਲਤ ਆ, ਵਿਰੋਧ ਕੀਤਾ ਪੂਰਾ ਦਬਾ ਕੇ।
ਸਹੀ ਆ, ਵਿਰੋਧ ਕੀਤਾ। ਹੂੰ।
ਲੇਕਿਨ ਹਾਂ ਔਰ ਤਪੱਸਿਆ ਵੀ ਜਿਹੜੀ ਆ ਉਹਦੇ ਜਿਹੜੇ ਜੀਆਂ ਜਿਹੜੇ ਗਲਤ ਫਸੇ ਗਏ ਬੰਦੇ, ਉਹ ਵੀ ਕੌਣ ਫਸੇ?
ਹਾਂ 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 ਕਸ਼ਮੀਰ ਤੇ ਫਿਰ ਸਹੀ ਗੱਲ ਹੈ।
ਕਸ਼ਮੀਰ ਦੇ ਹੀ ਫਸੇ ਉੱਥੇ ਤੇ। ਅਗਰ ਕੋਈ ਦੇਖਣਾ ਗਲਤੀ ਇੱਕ ਨੇ ਕੀਤੀ, ਪਤਾ ਨਹੀਂ ਕਿੰਨੇ ਬੰਦੇ ਇਸ ਟਾਈਮ ਹੀ ਉਹਦੇ ਚੱਕਰਾਂ ਪਿੱਛੇ ਜੇਲ੍ਹ ਵਿੱਚ ਹਨ।
ਜੀ ਅੱਛਾ, ਸਹੀ ਗੱਲ ਹੈ। ਫਿਰ ਕਰਦਾ ਇੱਕ ਭੁਗਤਣਿਆ ਸਾਰਿਆਂ ਨੂੰ ਪੈਂਦੀਆਂ ਨੇ।
ਪੂਰਾ ਪੂਰੀ ਕੌਮ ਫਿਰ ਬੋਲਦੀ ਆ, ਫਿਰ ਥੱਪਾ ਲੱਗ ਜਾਂਦਾ ਪੂਰੀ ਕੌਮ ਤੇ ਇਸ ਤਰ੍ਹਾਂ।
ਅੱਛਾ ਬਾਈ, ਇੱਕ ਹੋਰ ਗੱਲ ਦੱਸਦਾ ਸੀ, ਜਿਹੜਾ ਮੰਨ ਲਾ ਵੀ ਉਹ ਉੱਨੀ ਸੌ ਸੰਤਾਲੀ ਦੇ ਵਿੱਚ ਇੱਕ ਭੈਣ ਮੰਨ ਲਾ ਪੰਜਾਬ ਆ ਗਈ ਸੀ, ਉਹਨੇ ਮੈਰਿਜ ਕਰਾ ਲਈ ਸੀਗੀ।
ਹਾਂ ਹਾਂ, ਉਹ ਸਾਡੇ ਉਧਰ ਦਾ ਸੀ।
ਉਹ ਕਿੰਨੇ ਸਾਲਾਂ ਬਾਅਦ, ਤੀਹ ਸਾਲਾਂ ਬਾਅਦ ਹੈ ਨਾ, ਉਹਨੂੰ ਭੈਣ ਭਰਾ ਮਿਲੇ ਆਪਣੇ
ਉਹ ਸਾ ਸੰਨ ਸੰਤਾਲੀ ਦੇ ਵਿੱਚ, ਸਾ ਉੱਨੀ ਸੌ ਸੰਤਾਲੀ, ਅਸੀਂ ਤਾਂ ਸੁ- ਸੁਣਾਉਂਦੇ ਆ ਜਿਹੜੇ ਪੁਰਾਣੇ ਬਜ਼ੁਰਗ ਆ ਨਾ, ਬਾਕੀ ਉਹਨਾਂ ਦੇ ਅੱਗੇ ਜਿਹੜੇ ਪੁੱਤਰ ਪੋਤਰੇ ਆ ਨਾ, ਉਹ ਉਹ ਸਾਡੇ ਕੋਲ ਹਨ ਤੇ ਇੱਥੇ ਅਸੀਂ ਉੱਤੇ ਸੁਣਦੇ ਰਹਿੰਦੇ ਹਾਂ ਜੀ ਇਹ ਉਹ ਹਨ।
ਬਜ਼ੁਰਗ। ਹਾਂ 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 ਹਾਂ। ਅੱਛਾ, ਕੀ ਘਟਨਾ ਕੀ ਹੋਈ ਜੀ ਉਹ?
ਉਹ ਘਟਨਾ ਇਹ ਹੋਈ ਸੀ ਜਦੋਂ ਅਦੋਂ ਜੱਥੇ ਜਾਂਦੇ ਸੀ ਇੱਕ ਦੂਜੇ ਸਾਈਡੋਂ।
ਹਾਂ, ਇਧਰੋਂ ਮੁਸਲਮਾਨ ਜਾਂਦੇ, ਉਧਰੋਂ ਸਿੱਖ ਹਿੰਦੂ ਆਉਂਦੇ ਸੀ।
ਹਾਂ ਹਾਂ, ਤੇ ਉਹ ਕਿਤੇ ਸਿੱਖਾਂ ਦਾ ਜੱਥਾ ਆ ਗਿਆ ਸੀ।
ਹਾਂ। ਅੱਛਾ,
ਸਿੱਖਾਂ ਦਾ ਜੱਥਾ ਆ ਗਿਆ, ਉਹ ਮੁਸਲਮਾਨਾਂ ਦੇ ਘਰ ਘੱਟ ਸੀ ਤੇ ਉਹਨਾਂ ਨੇ ਨੱਠਣਾ ਸ਼ੁਰੂ ਕਰ ਲਿਆ।
ਮੁਸਲਮਾਨਾਂ ਨੇ, ਠੀਕ ਹੈ, ਵੀ
ਹਾਂ, ਜਿਹੜੇ ਭੱਜਣਾ ਸ਼ੁਰੂ ਕਰ ਲਿਆ, ਜਿਹੜੇ ਹੁਣ ਮਾਰਨਗੇ ਬਾਈ, ਮਾਰਦੇ ਆ, ਮਾਰੇ ਜਾਣਗੇ।
ਮਾਰੇ ਜਾਣਗੇ, ਹਾਂ, ਵੀ ਆਪਦੀ ਜਾਨ ਬਚਾਓ।
ਉਹ ਬਾਕੀ ਬਚ ਗਏ। ਉਹ ਇੱਕ ਕੁੜੀ ਸੀ, ਉਹ ਵਿਚਾਰੀ ਭੱਜ ਨਹੀਂ ਸਕੀ, ਉਦੋਂ ਉਹ ਲੋਕੀ ਉਮਰ ਸੀ।
ਹਾਂ ਹਾਂ ਹਾਂ।
ਬਾਕੀ ਦੇ ਦੇਖ ਆਪਣੀ ਜਾਨ ਤੇ ਛੱਡ ਕੇ ਨੱਠ ਗਏ ਉਦੋਂ, ਹਾਂ ਸਭ ਕੋਈ ਛੱਡ ਕੇ ਭੱਜ ਗਈ।
ਬੱਚੇ ਸੁੱਟ ਕੇ ਭੱਜ ਗਈਆਂ ਮਾਵਾਂ। ਹਾਂ ਹਾਂ।
ਉਹ ਕੁੜੀ ਜਿਹੜੀ ਸੀ ਉਹ ਉਹਨਾਂ ਨੇ ਸਿੱਖਾਂ ਨੇ ਲੈ ਲਈ।
ਅੱਛਾ,
ਉਹ ਲੈ ਆਏ ਤੇ ਉਹ ਇੱਧਰ ਪੰਜਾਬ ਆ ਕੇ ਜਿਹੜਾ ਨਾ ਉਹ ਬਾਅਦ ਸਰਦਾਰ ਕਿਸੇ ਨੇ ਵਿਆਹ ਕਰ ਲਿਆ।
ਠੀਕ ਹੈ।
ਬਾਅਦ ਉਹਨਾਂ ਨੂੰ ਉਦੋਂ ਭਰਾ ਦੇ ਉਹਦਾ ਨਾਂ ਸੀ ਚੌਧਰੀ ਗੁਲਜ਼ਾਰ।
ਚੌਧਰੀ ਗੁਲਜ਼ਾਰ, ਅੱਛਾ,
ਅੱਜ ਵੀ ਉਹਦਾ ਜਿਹੜਾ ਨਾ ਉਹ ਹੈ ਨਹੀਂ ਹੈ, ਲੇਕਿਨ ਉਹਦੇ ਜਿਹੜੇ ਆ ਨਾ ਨਸਲ ਅੱਗੇ ਬੱਚੇ ਬੁੱਚੇ ਪੋਤੇ ਪੋਤੇ ਹਨ, ਲੇਕਿਨ ਨਾਂ ਚੱਲਦਾ ਉਹਦਾ।
ਠੀਕ ਹੈ। ਆ ਪੁੱਤ ਪੋਤੇ ਹੈਗੇ। ਹਾਂ ਹਾਂ। ਠੀਕ ਹੈ,
ਅੱਜ ਵੀ ਕਹਿੰਦੇ ਚੌਧਰੀ ਗੁਲਜ਼ਾਰ ਦੀ ਭੈਣ ਜਿਹੜੀ ਆ ਉਹ ਫਲਾਣੀ ਜਗ੍ਹਾ ਸਿੱਖਾਂ ਨੇ ਚੁੱਕ ਕੇ ਲੈ ਗਏ ਸੀ।
ਠੀਕ ਹੈ। ਕੁੜੀ ਦਾ ਨਾਮ ਪਤਾ ਉਹਦਾ?
ਨਾ ਨਾ ਮੈਨੂੰ ਤਾਂ ਉਹ ਬਾਅਦ ਭਰਾਵਾ ਉਹ ਆਂਦਾ ਰਿਹਾ ਪੰਜਾਬ ਫਿਰ ਕੇ ਜੇ ਮੈਂ ਮਤ ਮੈਨੂੰ ਭੈਣ ਮੇਰੀ ਪੰਜਾਬ ਮਿਲ ਜਾਏ ਕਿਤੇ।
ਅੱਛਾ ਅੱਛਾ ਜੀ। ਅੱਛਾ, ਉਦੋਂ ਕਿਹੜਾ ਫੋਨ ਹੁੰਦੇ ਸੀਗੇ?
ਆਂਦਾ ਉਦੋਂ ਫੋਨ ਸ਼ੋਨ ਕੁਛ ਨਹੀਂ, ਕੋਈ ਕੁਝ ਸਿਸਟਮ ਨਹੀਂ ਸੀ।
ਹਾਂ, ਯਾਨੀ ਲੱਭਦਾ ਰਿਹਾ ਆਪਣੀ ਭੈਣ ਨੂੰ, ਕਿਤੇ ਨਾ ਕਿਤੇ ਮੇਰੀ ਭੈਣ ਮਿਲ ਜੇ।
ਬਾਹਰ ਲੱਭਦਾ ਰਿਹਾ ਸਾਲ, ਲਾਸਟ ਕਿਤੇ ਇੱਕ ਵਾਰੀ ਕਿਤੇ ਕਿਸੇ ਖੂਹ ਤੇ ਜਾ ਕੇ ਮੁਲਾਕਾਤ ਹੋ ਗਈ ਉਹਦੀ।
ਅੱਛਾ, ਆਪਣੀ ਭੈਣ ਨਾਲ।
ਉਹ ਹਾਂ ਭੈਣ ਤੇ ਜਦੋਂ ਖੂਹ ਤੇ ਮੁਲਾਕਾਤ ਹੋਈ ਤੇ ਉਹਨਾਂ ਨੇ ਕਿਹਾ ਦੇਖ, ਭੈਣ ਨੇ ਕਿਹਾ ਦੇਖ ਤੂੰ ਆ ਗਿਆ ਜ਼ਰੂਰ ਇੱਥੇ, ਇਹ ਤੈਨੂੰ ਮਾਰ ਦੇਣਗੇ।
ਅੱਛਾ। ਹਾਂ ਹਾਂ, ਠੀਕ ਹੈ, ਮੇਰੇ ਘਰ ਦੇ।
ਹਾਂ ਆਹ ਤੈਨੂੰ ਮੇਰੇ ਘਰ ਦੇ ਮਾਰ ਦੇਣਗੇ, ਤੂੰ ਇੱਕ ਕੰਮ ਕਰ, ਤੂੰ ਨਿਕਲ ਜਾ ਬਸ, ਵਾਪਸ ਹੋ ਜਾ।
ਹਾਂ ਹਾਂ ਹਾਂ। ਠੀਕ ਹੈ।
ਆ ਫਿਰ ਉਹ ਦੋ ਚਾਰ, ਉਹ ਕਹਿੰਦਾ ਦੋ ਚਾਰ ਦਿਨ ਇੱਥੇ ਰਹਾਂਗਾ, ਇੱਧਰ ਰਹਾਂਗਾ, ਮਜ਼ਦੂਰੀ ਮਜ਼ਦੂਰੀ ਕਰਾਂਗਾ, ਚੱਲ ਤੈਨੂੰ ਮਿਲਦਾ ਰਹਾਂਗਾ ਮੈਂ।
ਹਾਂ ਹਾਂ ਹਾਂ।
ਬਾਅਦ ਦੇਖਦੇ ਮਿਲਦੇ ਮਿਲਦੇ ਉਹਦੇ ਨੂੰ ਨਾ ਉਹ ਸਰਦਾਰ ਜੀ ਨੇ ਦੇਖ ਲਿਆ ਉਹਦੇ ਘਰ ਲਿਆ।
ਉਹਦੇ ਘਰ ਵਾਲੇ ਨੇ।
ਉਹਨੇ ਕਿਹਾ ਭਾਈ ਆਹ ਬੰਦਾ ਕੌਣ ਸੀ? ਉਹਨੇ ਕਿਹਾ ਦੇਖ ਹੁਣ ਤੇ ਕੰਮ ਮਾੜਾ ਹੋ ਗਿਆ।
ਹਾਂ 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 ਹਾਂ
ਉਹਨੇ ਕਿਹਾ ਦੇਖ ਭਾਈ ਮੈਂ ਤੈਨੂੰ ਦੱਸ ਦਾਂਗੀ, ਲੇਕਿਨ ਇੱਕ ਮੇਰੀ ਇੱਕ ਸ਼ਰਤ ਹੈ।
ਹਾਂ ਹਾਂ
ਬੋਲਾ ਕੀ? ਬੋਲਾ ਜੇ ਤੂੰ ਕੁਛ ਜਿਹੜਾ ਕੱਲ ਮੈਂ ਕਹਾਂਗੀ ਉਹਦੇ ਉੱਪਰ ਪੱਕਾ ਕਾਇਮ ਰਹੇਗਾ। ਬੋਲਾ ਕੀ?
ਹਾਂ, ਜ਼ਬਾਨ ਤੇ ਖੜੇਗਾ।
ਹਾਂ ਜ਼ਬਾਨ। ਬੋਲਾ ਕੀ? ਬੋਲਾ ਇਹਦੇ ਨਾਲ ਤੁਸੀਂ ਤੂੰ ਟੱਚ ਵੀ ਨਹੀਂ ਕਰਨਾ ਔਰ ਬੋਲਣਾ ਨਹੀਂ ਇਹਦੇ ਨਾਲ, ਹਾਂ ਕੋਈ ਕੁੱਟ ਮਾਰ ਨਹੀਂ ਕਰਨੀ।
ਠੀਕ ਹੈ, ਠੀਕ ਹੈ, ਕੋਈ ਕੁੱਟ ਮਾਰ ਨਹੀਂ ਕਰਨੀ।
ਉਹਨੇ ਕਿਹਾ ਭਲੀਏ ਲੋਕੀ ਆਇਆ ਕਿਵੇਂ ਕਰਾਂਗਾ, ਅਗਰ ਬੰਦਾ ਸਹੀ ਹੋਇਆ ਤਾਂ ਨਹੀਂ ਕਰਾਂਗੇ।
ਹਾਂ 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 ਹਾਂ।
ਬਾਅਦ ਉਹਨੇ ਸੁਣਾਇਆ, ਕਹਿੰਦਾ ਇਹ ਤਾਂ ਮੇਰਾ ਭਰਾ ਹੈ।
ਠੀਕ ਹੈ।
ਕਹਿੰਦਾ ਸੱਕਾ ਭਰਾ? ਕਹਿੰਦਾ ਮੇਰਾ ਸੱਕਾ, ਮੇਰੀ ਮਾਂ ਇੱਕ, ਮੇਰਾ ਪਿਓ ਇੱਕ, ਮੇਰਾ ਸੱਕਾ ਸੱਕਾ ਭਰਾ ਮੇਰਾ।
ਮਾਂ ਦਾ ਜਾਇਆ। ਹਾਂ, ਠੀਕ ਹੈ।
ਬਾਅਦ ਉਹ ਭਰਾਵਾ ਉਹ ਸਰਦਾਰ ਗਏ ਉਹਦੇ ਘਰ। ਬਾਅਦ ਤੇ ਉਹ ਨੱਠ ਗਿਆ ਫਿਰ ਜਦੋਂ ਉਹਨੂੰ ਪਤਾ ਪਤਾ ਲੱਗ ਗਿਆ, ਸਰਦਾਰ ਜੀ ਨੂੰ ਪਤਾ ਲੱਗ ਗਿਆ, ਉਹ ਫਿਰ ਡਰਦੇ ਮਾਰੇ ਨੱਠ ਗਿਆ, ਸਰਦਾਰ ਮਾਰਨਗੇ।
ਹਾਂ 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 ਹਾਂ।
ਠੀਕ ਹੈ, ਆਹ ਨੱਠ ਗਿਆ। ਫਿਰ ਉਹ ਇੱਧਰੋਂ ਜਿਹੜੇ ਗਏ, ਫਿਰ ਉਹ ਉੱਥੇ ਜਾ ਕੇ ਫਿਰ ਉਹਨਾਂ ਨਾਲ ਚੁਰਾਸੀ ਵਿੱਚ ਉਹ ਕਾਂਡ ਹੋਇਆ।
ਅੱਛਾ। ਹਾਂ ਹਾਂ ਹਾਂ।
ਜਦੋਂ ਸਿੱਖਾਂ ਨਾਲ ਲਿਆ ਜਿਹੜਾ ਇਹ ਸਿਆਸਤ ਦੇ ਦੰਗੇ ਸੀ।
ਸਿਆਸਤ ਦੇ, ਬਿਲਕੁਲ ਬਿਲਕੁਲ।
ਠੀਕ ਹੈ ਨੀ, ਮਾਰਿਆ ਇੱਕ ਬੰਦੇ ਨੇ ਤੇ ਭੋਗਣਾ ਪੈ ਗਿਆ ਪੂਰੀ ਕੌਮ ਨੂੰ ਪੈ ਗਿਆ।
ਹਾਂ, ਭੋਗਣਾ ਸਾਰੀ ਕੌਮ ਨੂੰ, ਹਾਂ, ਬਿਲਕੁਲ।
ਚੁਰਾਸੀ ਦਾ ਜਦੋਂ ਕਾਂਡ ਹੋਇਆ ਤੇ ਫਿਰ ਉਹਨਾਂ ਦੇ ਸਿਰ ਬੜੀ, ਉਹਦੇ ਭਰਾ ਫੈਮਿਲੀ ਜਿਹੜੀ ਬਾਕੀ ਉਹ ਤੇ ਖਤਮ ਹੋ ਗਈ ਇੱਥੇ।
ਹਾਂ ਹਾਂ।
ਉਹ ਇਧਰੋਂ ਨੱਠ ਗਏ ਤੇ ਉਧਰ ਉਹ ਆਪਣੇ ਉਹਦੇ ਪਰਿਵਾਰ ਵਿੱਚ ਉਹ ਬੰਦਾ ਉਹਨੂੰ ਆਪਣੇ ਆਪਣੇ ਹਾਂ ਉਹ ਲੈ ਗਿਆ ਉੱਥੇ।
ਆਪਦੇ ਸਹੁਰੇ ਪਰਿਵਾਰ ਰਜੌਰੀ ਚਲੇ ਗਿਆ। ਅੱਛਾ।
ਜਦੋਂ ਉਹ ਉੱਥੇ ਗਿਆ ਨਾ ਤੇ ਉਹ ਬੰਦੇ ਨੇ ਨਾ ਚੁਰਾਸੀ ਤੋਂ ਬਾਅਦ ਦੋ ਚਾਰ ਸਾਲ ਬਾਅਦ ਨਾ ਉਹਨੇ ਫਿਰ ਆਪੇ ਕਹਿ ਦਿੱਤਾ ਉੱਥੇ ਸਾਡੇ ਜਿਹਨੇ ਜਿੰਨੇ ਲੋਕ ਸੀ, ਉਹਨੇ ਕਿਹਾ ਨਾ ਅਸੀਂ ਜ਼ੁਲਮ ਕੀਤਾ ਸੀ ਇੱਕ ਸੰਨ ਵਿੱਚ ਮੁਸਲਮਾਨ ਨਾਲ ਸੰਤਾਲੀ ਵਿੱਚ, ਤੇ ਅੱਜ ਸਾਡੇ ਨਾਲ ਹੋ ਗਿਆ, ਉਹ ਵਾਪਸੀ ਸਾਨੂੰ ਰੱਬ ਨੇ ਦੌੜ ਭੁਗਤਣੀ ਪੈ ਗਈ।
ਹਾਂ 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 ਹਾਂ, ਵੀ ਅਸੀਂ ਭੁਗਤਣੀ ਪੈ ਗਈ ਸਾਨੂੰ। ਹਾਂ
ਕਹਿੰਦਾ ਕੁਛ ਨਹੀਂ ਹੈ, ਸਾਡਾ ਆਪਣਾ ਦੋਸ਼ ਸੀ, ਅਸੀਂ ਮਾੜਾ ਕੀਤਾ ਤੇ ਅੱਜ ਸਾਡੇ ਨਾਲ ਮਾੜਾ ਹੋ ਗਿਆ, ਭੁਗਤਣਾ ਪੈ ਗਿਆ।
ਹਾਂ, ਭੁਗਤਣੀ ਪੈ ਗਈ, ਬਿਲਕੁਲ।
ਤੇ ਬੰਦਾ ਲਾਸਟ ਉਹ ਜਿਹੜਾ ਨਾ ਦੇਖ ਫਿਰ ਉਹ ਬੰਦਾ ਕੁਛ ਹੋਰ ਟਾਈਪ ਦਾ ਹੋ ਗਿਆ ਸੀ, ਸਿੱਧਾ ਸੰਤ ਬਣ ਗਿਆ।
ਹਾਂ। ਅੱਛਾ ਅੱਛਾ ਜੀ, ਸਾਧ ਬਣ ਗਿਆ।
ਕੋਈ ਕੋਈ ਕਿਸੇ ਨਾਲ ਮਤਲਬ ਨਹੀਂ ਸੀ ਉਹਦਾ, ਕੋਈ ਚੋਟ ਫਰਾਡ ਕੋਈ।
ਉਹਦੇ ਉਹਦੇ ਪਰਿਵਾਰ ਹੁਣ ਵੀ ਰਹਿੰਦਾ ਉੱਥੇ ਹੀ?
ਹਾਂ ਹਾਂ, ਬੱਚੇ ਬੁੱਚੇ ਪੋਤੇ ਪੋਤੀਆਂ ਨਾ ਗਿਆ ਨੂੰ।
ਅੱਛਾ, ਪੋਤੇ ਪੋਤੇ, ਹਾਂ ਉਹ ਤਾਂ ਹੈ।
ਹਾਂ, ਆ ਪੁੱਤਰ ਸੀ ਇੱਕ ਉਹਦਾ ਤੇ ਉਹ ਮਿਲਟਰੀ ਵੀ ਸੀ ਫਿਰ।
ਅੱਛਾ।
ਹਾਂ, ਬਾਅਦ ਵੀ ਕਹਿੰਦੇ ਮਿਲਟਰੀ ਵਿੱਚ ਹੋਇਆ ਸੀ।
ਠੀਕ।
ਹਾਂ, ਉਹਦੇ ਵੀ ਅੱਗੇ ਅੰਤ ਹੁਣ ਸਾਡੇ ਥੋੜਾ ਆ ਪੁਰਾਣੀਆਂ ਗੱਲਾਂ ਪਹਿਲਾਂ ਚੱਲਦੀਆਂ, ਹੁਣ ਫਿਰ ਅੱਜ ਕੱਲ੍ਹ ਆ ਫੇਸਬੁੱਕ ਦਾ ਜ਼ਮਾਨਾ, ਲੋਕੀ ਹੋਰ ਪਾਸੇ ਹੋ ਗਏ, ਉਹ ਗੱਲਾਂ ਹੀ ਭੁੱਲ ਗਈਆਂ ਉਸਤਾਦ।
ਆਹੋ, ਉਹ ਤਾਂ ਇੰਨਾ ਟਾਈਮ, ਹਾਂ। ਹੂੰ, ਸਹੀ ਗੱਲ ਹੈ।
ਆਹ ਚੀਜ਼ ਹੈ
ਹੋਰ ਬਾਈ, ਤੁਹਾਡੇ ਉੱਧਰ ਕੀ ਖਾਸ ਹੈ ਕੋਈ ਦੇਖਣ ਵਾਸਤੇ ਜੇ ਕਿਸੇ ਨੇ ਆਉਣਾ ਹੋਵੇ?
ਉਸਤਾਦ, ਸਾਰੀਆਂ ਚੀਜ਼ਾਂ ਖਾਸਾ ਰੌਣਕ ਮੇਲੇ ਹੀ ਵਾਲੀ ਹੈ ਚੀਜ਼।
ਹਾਂ, ਹਰਿਆਲੀ, ਠੰਡਾ ਮੌਸਮ।
ਠੀਕ ਹੈ, ਹਰਿਆਲੀ ਬਸ ਹੈ, ਮੌਸਮ ਠੰਡਾ, ਜਿੰਨੀ ਮਰਜ਼ੀ ਗਰਮੀ ਹੋਏਗੀ ਰਾਤ ਨੂੰ ਤੁਸੀਂ ਫਿਰ ਵੀ ਕੰਬਲ ਓੜ੍ਹ ਕੇ ਸੋਵੋਗੇ ਬਿਨਾਂ ਪੱਖਾ ਬਿਨਾਂ ਏਸੀ ਤੋਂ।
ਸਭ ਸਹੀ।
ਆਹ ਖੂਬਸੂਰਤੀ ਹੈ ਉਸਤਾਦ।
ਪੱਥਰਬਾਜੀ ਹੁਣ ਖਤਮ ਹੋ ਗਈ?
ਪੱਥਰਬਾਜੀ ਖਤਮ ਹੋ ਗਈ, ਪੱਥਰਬਾਜੀ ਖਤਮ ਕਿੱਥੇ ਹੋਈ?
ਪਹਿਲਾਂ ਪੱਥਰਬਾਜੀ
ਪੱਥਰਬਾਜੀ ਇੱਕ ਹਿਸਾਬ ਨਾਲ ਖਤਮ ਹੋ ਗਈ ਤੇ ਇੱਕ ਹਿਸਾਬ ਨਾਲ ਨਹੀਂ ਹੋਈ।
ਖਤਮ ਹੋ ਗਈ। ਹਾਂ
ਖਤਮ ਇਸ ਤਰ੍ਹਾਂ ਹੋ ਗਈ ਜੇ ਜਿਹੜੇ ਪੱਥਰਬਾਜੀ ਵਾਲੇ ਸੀ ਉਹ ਸਾਰੇ ਜੇਲ੍ਹਾਂ ਵਿੱਚ ਆ, ਜਿਹੜੇ ਉਹਨਾਂ ਦੇ ਲੀਡਰ ਸੀ ਉਹ ਵੀ ਜੇਲ੍ਹਾਂ ਵਿੱਚ ਆ।
ਹਾਂ, ਬੰਦ ਕਰਤੇ, ਹਾਂ। ਜੇਲ੍ਹਾਂ 'ਚ, ਹਾਂ।
ਠੀਕ ਹੈ ਨੀ?
ਅਲਗਾਵਵਾਦੀ ਨੇਤਾ ਇਹਨੂੰ ਕਹਿੰਦੇ ਆ।
ਹਾਂ, ਉਹ ਸਾਰੇ ਦੇਖ ਲੈ ਜੇਲ੍ਹਾਂ ਵਿੱਚ ਸੀ।
ਹੂੰ,
ਔਰ ਦੇਖ ਲੈ ਹੁਣ ਵੀ ਅਲਗਾਵਾਦੀ ਨੇਤਾ ਜਿੰਨੇ ਵੀ ਹਨ ਸਭ ਜੇਲ੍ਹਾਂ ਵਿੱਚ ਹਨ, ਤੇ ਪੱਥਰਬਾਜੀ ਜੇਲ੍ਹਾਂ ਭਰੀ ਵੀ ਉਹ ਆਣੀਆਂ।
ਜੇਲ੍ਹਾਂ 'ਚ ਨੇ, ਹਾਂ।
ਹਾਂ, ਕੱਲ ਕੋਈ ਸ਼ਾਹ ਸਰਕਾਰ ਬਣੀ, ਹੋ ਸਕਦਾ ਸਰਕਾਰ ਬਣੇ ਕੱਲ ਕੋਈ।
ਹੂੰ ਹੂੰ।
ਇਹ ਹੀ ਅਲਗਾਵਾਦੀ ਦਾ ਜਿਵੇਂ ਪਹਿਲਾਂ ਕਹਿੰਦੇ ਤਾਲਿਬਾਨ ਨੂੰ ਕਹਿੰਦੇ ਸੀ ਆਤੰਕਵਾਦੀ ਹੈ, ਆ ਯੂਪੀ ਸਰਕਾਰ ਕਹਿੰਦੀ ਸੀ, ਦੇਖ ਲੈ ਯੋਗੀ ਸਰਕਾਰ ਆ, ਦੇਖ ਲੈ ਤਾਲਿਬਾਨ ਯੂਪੀ ਵਿੱਚ ਹੀ ਉਹਦਾ ਸਵਾਗਤ ਕੀਤਾ ਗਿਆ ਯਾਰ ਫਿਰ ਮੁੜ ਕੇ।
ਹਾਂ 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 ਹਾਂ, ਸਹੀ ਹੈ, ਸਹੀ ਗੱਲ।
ਠੀਕ ਹੈ ਨੀ? ਪਹਿਲਾਂ ਉਹ ਆਤੰਕਵਾਦੀ ਸੀ, ਬਾਅਦ ਉਸੇ ਦਾ ਸਪੋਰਟ ਕਰ ਦਿੱਤਾ।
ਸਿਆਸਤਾਂ ਨੇ ਇਹ ਬਾਈ, ਬਹੁਤ
ਸਿਆਸਤਾਂ ਇਹ ਚੀਜ਼ਾਂ ਸਿਆਸਤਾਂ ਇਹਦੇ ਵਿੱਚ ਅਸੀਂ ਨਹੀਂ ਪੈਣਾ ਚਾਹੁੰਦੇ ਅਸੀਂ।
ਨਹੀਂ ਪੈ ਸਕਦੇ। ਠੀਕ ਹੈ ਜੀ, ਧੰਨਵਾਦ ਜੀ। ਫੇਰ ਕਦੇ ਆਪਾਂ ਮਿਲਾਂਗੇ, ਲੰਬੀਆਂ ਵਿਚਾਰਾਂ ਕਰਾਂਗੇ ਜ਼ਰੂਰ।
ਐਸਾ ਕੁਛ ਨਹੀਂ ਹੈ ਮੇਰੇ ਵੀਰ, ਇੱਕ ਵਾਰੀ ਜੰਮੂ ਕਸ਼ਮੀਰ ਜਾ ਕੇ ਫੇਰ ਜਾ ਕੇ ਦੇਖੋ, ਸਾਨੂੰ ਟਾਰਗੇਟ ਕਰੋ, ਅਸੀਂ ਮੰਨਣ ਟਾਰਗੇਟ ਹੋਣ ਨੂੰ ਤਿਆਰ ਆਂਗੇ।
ਸਾਰਾ ਸਾਰਾ ਭਾਈਚਾਰਾ ਆਪਣਾ ਹੈ, ਕੋਈ ਮੁਸਲਮਾਨ, ਹਿੰਦੂ, ਸਿੱਖ, ਕੋਈ ਨਫ਼ਰਤ ਨਹੀਂ ਹੈਗੀ।
ਹਾਂ, ਬਸ ਐਸਾ ਕੁਛ ਨਹੀਂ ਹੈ ਉਸਤਾਦ, ਕੋਈ ਨਫ਼ਰਤ ਨਹੀਂ ਸਿਆਸਤ।
ਸਿਰਫ ਇਹ ਸਿਆਸਤ ਦੀਆਂ ਗੱਲਾਂ ਨੇ, ਇਹ ਆਪਣੇ ਤੋਂ ਉੱਪਰ ਦੀਆਂ ਗੱਲਾਂ ਨੇ।
ਹਾਂ
ਲੋਕਲ ਲੈਵਲ ਤੇ ਗਰੀਬੀ ਦਾਅਵੇ ਦੇ ਵਿੱਚ ਸਾਰੇ ਭਾਈ ਨੇ ਯਾਰ।
ਬਿਲਕੁਲ ਬਿਲਕੁਲ।
ਸਭ ਤੋਂ ਵੱਡਾ ਆਪਣਾ ਵੀ ਏਕਤਾ ਜਿਹੜੀ ਹੈ ਨਾ, ਇਹ ਜ਼ਰੂਰੀ ਹੈ। ਸ਼ਾਂਤੀ ਸ਼ਾਂਤੀ ਬਣੀ ਰਹੇ ਸਾਡੇ ਦੇਸ਼ ਦੇ ਵਿੱਚ, ਸ਼ਾਂਤੀ ਬਣੀ ਰਹੇ ਬਸ।
ਏਕਤਾ ਜ਼ਰੂਰੀ ਹੈ। ਇਨਸਾਨੀਅਤ ਦੇਖਣੀ ਚਾਹੀਦੀ ਹੈ।
ਚਾਹੇ ਕੋਈ ਪੁਲਿਸ ਵਾਲਾ ਮਰਦਾ ਹੈ, ਉਹ ਵੀ ਸਾਡੇ ਦੇਸ਼ ਦਾ ਹੈ।
ਸਾਡੇ ਦੇਸ਼ ਦਾ।
ਚਾਹੇ ਕੋਈ ਫੌਜੀ ਸ਼ਹੀਦ ਹੁੰਦਾ, ਉਹ ਵੀ ਸਾਡੇ ਦੇਸ਼ ਦਾ।
ਸਾਡੇ ਦੇਸ਼ ਦਾ।
ਤੇ ਚਾਹੇ ਕੋਈ ਆਮ ਨਾਗਰਿਕ ਮਰਦਾ, ਉਹ ਵੀ ਸਾਡਾ।
ਸਾਡੇ ਦੇਸ਼ ਦਾ।
ਠੀਕ ਹੈ, ਨੁਕਸਾਨ ਸਾਡਾ ਆਪ ਦਾ ਹੈ।
ਸਾਡਾ ਮੁਲਕ ਦਾ ਨੁਕਸਾਨ ਹੈ, ਸਾਡਾ ਨੁਕਸਾਨ ਹੈ।
ਸਾਡੇ ਮੁਲਕ ਦਾ ਬਸ।
ਜੇ ਜੇ ਅਗਰ ਸਾਡੇ ਮੁਲਕ ਦਾ ਨੁਕਸਾਨ ਹੋ ਰਿਹਾ ਤਾਂ ਫਿਰ ਸਾਡਾ ਹੀ ਨੁਕਸਾਨ ਹੈ, ਫਿਰ ਦੂਏ ਪਾਕਿਸਤਾਨ ਦਾ ਥੋੜਾ ਹੈ ਕਿਸੇ ਦਾ ਨੁਕਸਾਨ ਸਾਡਾ ਹੈ।
ਸਾਡਾ ਹੀ ਨੁਕਸਾਨ, ਬਿਲਕੁਲ। ਨਾ, ਨਾ। ਇਸ ਕਰਕੇ ਬਾਕੀ ਮਿਹਨਤ ਕਰੋ, ਮਿਹਨਤ ਕਰਕੇ ਆਪਣਾ ਵਧੀਆ ਕਰੈਕਟਰ, ਵਧੀਆ ਆਪਣਾ ਜੀਵਨ ਬਣਾਓ। ਤੁਹਾਨੂੰ ਦੇਖ ਕੇ ਦੇਸ਼ ਨੂੰ ਵੀ ਮਾਣ ਹੋਵੇ ਯਾਰ ਵੀ ਵਾਕਈ ਯਾਰ ਵੀ ਸਾਡੇ ਦੇਸ਼ ਦੇ ਲੋਕ ਕਿੰਨੇ ਵਧੀਆ ਨੇ।
ਅੱਛੇ ਵੀ ਰਹਿੰਦੇ ਆ, ਵਧੀਆ ਵੀ ਰਹਿੰਦੇ ਆ।
ਕਿਉਂਕਿ ਆਪਣਾ ਫਰਜ਼ ਵੀ ਬਣਦਾ ਯਾਰ, ਜਿਸ ਦਾ ਦੇਸ਼ ਦਾ ਆਪਾਂ ਖਾਂਦੇ ਆ, ਆਪਾਂ ਉਹਦੇ ਗੁਣ ਗਾਈਏ, ਉਹਦੀ ਵਫਾਦਾਰੀ ਕਰੀਏ ਯਾਰ।
ਹਾਂ, ਉਹਦਾ ਗੁਣ ਵੀ ਗਾਈਏ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਦੋਸਤੋ, ਧੰਨਵਾਦ ਜੀ।